Guru Gobind Singh ਨੂੰ ਮਾੜਾ ਬੋਲਦਾ ਸੀਗਾ ਇੱਕ ਸ਼ਖਸ।
ਪੀਰ ਪੈਗੰਬਰਾਂ ਦੇ ਅੱਗੇ ਨਾ ਗੁਰੂ ਸਿੰਘ, ਗੁਰੂ ਗੋਬਿੰਦ ਸਿੰਘ ਦੀ ਦੂੰਗਾ ਮੈਂ।
ਜੇ ਅਸਲ ਤੇ ਪੁੱਛੋ, ਉਹਦੀ ਜ਼ਬਾਨ ਵੱਢ ਦੇਣੀ ਚਾਹੀਦੀ ਹੈ ਉਸ ਬੰਦੇ ਦੀ।
ਮਾਵਾਂ ਭੈਣਾਂ ਦੀਆਂ ਦਸਵੇਂ ਪਾਤਸ਼ਾਹ ਮਹਾਰਾਜ ਨੂੰ ਗਾਲਾਂ ਕੱਢਦਾ, ਉਹ ਵੀ ਪੰਜਾਬ ਦੇ ਵਿੱਚ ਰਹਿ ਕੇ।
ਗੁਰੂ ਗੋਬਿੰਦ ਸਿੰਘ ਦੀ ਦੂੰਗਾ ਮੈਂ।
ਚਲੋ ਇਹ ਨਿਹੰਗ ਸਿੰਘ ਥੋੜ੍ਹਾ ਜਿਹਾ ਸ਼ਰੀਫ ਸੀ, ਉਹਨੇ ਇਹਦੇ ਗਲ ਨਹੀਂ ਵੱਢਿਆ। ਅੱਜ ਜਿਹੜੇ ਪੀਰ ਨੇ, ਇੱਕ ਪੀਰ, ਇੱਕ ਸਾਧ, ਇੱਕ ਫਕੀਰ ਤੁਸੀਂ ਮਹਾਰਾਜ ਦੇ ਬਰਾਬਰ ਖੜੇ ਕਰਤੇ। ਇਹ ਗੁਰਦਾਸ ਮਾਨ ਦੀ ਵੀ ਗੱਲ ਆ।
ਪੀਰ ਪੈਗੰਬਰਾਂ ਦੇ ਅੱਗੇ ਨਾ ਗੁਰੂ ਸਿੰਘ।
ਮਸਲਾ ਸਾਡੀ ਇਹਨਾਂ ਲੋਕਾਂ ਨੇ ਨਸਲਾਂ ਖਰਾਬ ਕਰਤੀਆਂ, ਸਾਡੇ ਪੰਜਾਬ ਦਾ ਬੇੜਾ ਗਰਕ ਕਰਤਾ। ਵੀ ਤੁਸੀਂ ਪੀਰਾਂ ਪੁਰਾਂ ਨੂੰ ਮਹਾਰਾਜ ਦੇ ਬਰਾਬਰ ਨਾ ਖੜੇ ਕਰੋ, ਦਸਵੇਂ ਪਾਤਸ਼ਾਹ ਨਾਲ ਤੁਸੀਂ ਕਿਵੇਂ ਤੁਲਨਾ ਕਰ ਦੋਗੇ? ਜਿਹੜੇ ਸੂਟੇ ਪੀਂਦੇ ਆ, ਸੁਲਫੇ ਪੀਂਦੇ ਆ, ਤੁਸੀਂ ਉਹਨਾਂ ਨੂੰ ਮਹਾਰਾਜ ਦੱਸਦੇ ਜੇ। ਸਾਡੇ ਪੰਜਾਬ ਦੇ ਚੰਗੇ ਪੱਗਾਂ ਵਾਲੇ, ਚੰਗੇ ਬਜ਼ੁਰਗ ਜਾ ਕੇ ਉਹਨਾਂ ਦੇ ਪੈਰਾਂ 'ਚ ਬਹਿੰਦੇ ਨੇ। ਇਹ ਸਾਡੀਆਂ ਨਸਲਾਂ ਖਰਾਬ ਨਹੀਂ? ਨਸ਼ੇ ਤੇ ਲਾਤਾ ਤੁਸੀਂ ਪੰਜਾਬ, ਇਹਨਾਂ ਫੱਕਰਾਂ ਨੂੰ, ਇਹਨਾਂ ਸਾਧਾਂ ਨੂੰ ਗੁਰੂ ਦੇ ਬਰਾਬਰ ਕਰਕੇ। ਹੁਣ ਗੁਰਦਾਸ ਮਾਨ ਮਾਫੀਆਂ ਮੰਗਦਾ ਪਿਆ, ਮੰਗਦਾ ਪਿਆ ਨਾ, ਗੱਦੀ ਲਾਉਣ ਲਾ ਰਿਹਾ ਤੇ ਉੱਥੇ ਉਹਨੇ ਪੰਥ ਖਾਲਸੇ ਨੂੰ ਗਲਤ ਬੋਲਿਆ ਸੀ ਮਾਂ ਬੋਲੀ ਤੋਂ।
ਇੱਕ ਸ਼ਖਸ ਸੀਗਾ ਜੋ ਕਿ ਕਮਾਲੀ ਪਿੰਡ ਦਾ ਹੀ ਰਹਿਣ ਵਾਲਾ ਹੈ। ਉਹ ਬਹੁਤ ਗੰਦੀ ਜਿਹੜੀ ਭੱਦੀ ਸ਼ਬਦਾਵਲੀ ਜਿਹੜਾ ਗੁਰੂਆਂ ਵਾਸਤੇ ਵਰਤ ਰਿਹਾ ਸੀਗਾ।
ਪੀਰ ਪੈਗੰਬਰਾਂ ਦੇ ਅੱਗੇ ਨਾ ਗੁਰੂ ਸਿੰਘ, ਗੁਰੂ ਗੋਬਿੰਦ ਸਿੰਘ ਦੀ ਦੂੰਗਾ ਮੈਂ।
ਪੰਥ ਆ, ਦੇਖੋ, ਪੰਥ ਨਾਲ ਜੋ ਟਕਰਾਊ, ਗੁਰੂ ਸਾਹਿਬ ਨੂੰ ਮਾੜਾ ਬੋਲਣਾ, ਫਿਰ ਉਹ ਬਖਸ਼ਿਆ ਕੋਈ ਨਹੀਂ ਜਾਣਾ।
ਇਹ ਸਾਰੇ ਲੋਕ ਵੀ ਸੁਣ ਲੈਣ, ਸਾਰੇ ਪੰਜਾਬ ਦੇ ਵਿੱਚ ਵੀ ਜਿੱਥੇ ਵੀ ਕੋਈ ਨਿਹੰਗ ਸਿੰਘ ਦੇ ਕੋਈ ਗਲ ਪੈਂਦਾ, ਸਖਤ ਕਾਰਵਾਈ ਕਰਾਂਗੇ ਅਸੀਂ, ਜੇ ਦਬਾਲੇ ਨੂੰ ਕੋਈ ਹੱਥ ਪਾਉਂਦਾ।
ਘਰੋਂ ਤਕੜਾ ਗਾ ਤੇ ਉਹਨੂੰ ਹਉਮੈ ਦਾ ਨਸ਼ਾ, ਮਾਇਆ ਦਾ ਨਸ਼ਾ ਹੋ ਗਿਆ। ਜੇ ਕੋਈ ਫਿਰ ਇਹੋ ਜਿਹਾ ਕੰਮ ਕਰਦਾ, ਗੁਰ ਕੀ ਨਿੰਦਾ ਸੁਣੇ ਨਾ ਕਾਨ, ਫਿਰ ਉਹ ਸਿੰਘ ਨੂੰ ਕੰਮ ਕਰਨਾ ਪੈਂਦਾ, ਉਹਦੀ ਸੇਵਾ ਪਾਣੀ ਵੀ ਹੋਈ ਆ ਤੇ ਲੌਸਮੈਂਟ ਵੀ ਹੋ ਗਈ ਆ। ਸਾਰੇ ਨਗਰ ਦਾ ਬਾਈਕਾਟ ਆ, ਚਾਹੇ ਉਹਦੇ ਰਿਸ਼ਤੇਦਾਰ ਵੀ ਸੁਣ ਲੈਣ, ਉਹਦੇ ਭੈਣ ਭਰਾ ਵੀ ਸੁਣ ਲੈਣ।
ਸਮੂਹ ਪੰਚਾਇਤ ਵੱਲੋਂ, ਸਮੂਹ ਨਗਰ ਨਿਵਾਸੀ ਸੰਗਤਾਂ ਵੱਲੋਂ ਬਾਈਕਾਟ ਕੀਤਾ ਜਾਂਦਾ ਹੈ।
ਵੀ ਅਸੀਂ ਉੱਥੇ 4 ਕਿੱਲੇ ਵੇਚ ਕੇ ਲਾ ਦਾਂਗੇ, ਮੇਰੇ ਭਰਾ ਨੇ ਫਲਾਣਾ ਟਾਈਮ, ਉਹਨੂੰ ਹਜੇ ਹਉਮੈ ਬੋਲਦਾ।
Guru Gobind Singh ਨੂੰ ਮਾੜਾ ਬੋਲਦਾ ਸੀਗਾ ਇੱਕ ਸ਼ਖਸ ਪਿੰਡ ਕਮਾਲੀ ਦੇ ਵਿੱਚ, ਤਾਂ ਮੌਕੇ ਦੇ ਉੱਤੇ ਜਥੇਬੰਦੀਆਂ ਪਹੁੰਚਦੀਆਂ ਨੇ ਤਾਂ ਉਸ ਦੀ ਸੇਵਾ ਵੀ ਕੀਤੀ ਜਾਂਦੀ ਹੈ, ਪਰ ਪ੍ਰਸ਼ਾਸਨ ਵੀ ਪਹੁੰਚਦਾ। ਇੱਕ ਵਾਰੀ ਮੈਂ ਤੁਹਾਨੂੰ ਤਸਵੀਰ ਦਿਖਾਵਾਂਗਾ। ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਆਈਆਂ ਨੇ, ਜਿੱਥੇ ਅਗਵਾਈ ਬਾਬਾ ਰਾਜ ਸਿੰਘ ਅਤੇ ਬਾਬਾ ਕੁਲਵਿੰਦਰ ਸਿੰਘ ਕਰ ਰਹੇ ਨੇ। ਪੁਲਿਸ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀ ਇੱਥੇ ਪਹੁੰਚੇ ਨੇ। ਇੱਕ ਵਾਰੀ ਸਾਰੀ ਤਸਵੀਰ ਦਿਖਾ ਦੇਵਾਂ ਕਿ ਮਸਲਾ ਕੀ ਸੀਗੀ। ਇੱਕ ਸ਼ਖਸ ਸੀਗਾ ਜੋ ਕਿ ਕਮਾਲੀ ਪਿੰਡ ਦਾ ਹੀ ਰਹਿਣ ਵਾਲਾ ਹੈ। ਉਹ ਬਹੁਤ ਗੰਦੀ ਜਿਹੜੀ ਭੱਦੀ ਸ਼ਬਦਾਵਲੀ ਜਿਹੜਾ ਗੁਰੂਆਂ ਵਾਸਤੇ ਵਰਤ ਰਿਹਾ ਸੀਗਾ, ਤਾਂ ਉਸ ਦੇ ਉੱਤੇ ਕਾਰਵਾਈ ਹੋਈ ਹੈ। ਇਹ ਵੀ ਕਿਹਾ ਜਾ ਰਿਹਾ ਕਿ ਉਹਦਾ ਦਿਮਾਗੀ ਸੰਤੁਲਨ ਜਿਹੜਾ ਸਹੀ ਨਹੀਂ ਸੀਗਾ, ਇਸ ਕਰਕੇ ਉਹ ਇਸ ਤਰੀਕੇ ਦੀਆਂ ਚੀਜ਼ਾਂ ਕਰ ਰਿਹਾ ਸੀਗਾ। ਪਰ ਅਸਲ ਦੇ ਵਿੱਚ ਇੱਕ ਮਤਾ ਪਾਸ ਹੋਇਆ ਤੇ ਹੁਣ ਮਤਾ ਕਿਸ ਚੀਜ਼ ਨੂੰ ਲੈ ਕੇ ਪਾਸ ਹੋਇਆ, ਇਹ ਵੀ ਗੱਲਬਾਤ ਕਰਾਂਗੇ ਤੇ ਪ੍ਰਸ਼ਾਸਨ ਕੀ ਕਾਰਵਾਈ ਕਰ ਰਿਹਾ ਤੇ ਨਿਹੰਗ ਸਿੰਘ ਜਥੇਬੰਦੀਆਂ ਦੀ ਕੀ ਕਾਰਵਾਈ ਸੀਗੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਮਸਲਾ ਸੀਗਾ ਜੋ ਅੱਜ ਪਿੰਡ ਕਮਾਲੀ ਦੇ ਵਿੱਚ ਪਹੁੰਚੇ ਹੋ? ਕੀ ਰਾਤ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਇੱਕ ਨਿਹੰਗ ਸਿੰਘ ਦਾ ਦਮਾਲਾ ਜਿਹੜਾ ਉਸ ਸ਼ਖਸ ਨੇ ਕੁੱਟ-ਕੁੱਟ ਕੇ ਲਾਹ ਦਿੱਤਾ ਸੀਗਾ।
ਦੇਖੋ, ਰਾਤ ਦੇ 7:30 ਵਜੇ ਦੀ ਘਟਨਾ ਗੀ ਆ। ਸਾਨੂੰ ਤਾਂ ਅੱਜ ਪਤਾ ਲੱਗਿਆ, ਵੀਡੀਓ ਗਈਆਂ ਬਾਬਾ ਜੀ ਕੁਲਵਿੰਦਰ ਸਿੰਘ ਜੀ ਕੋਲੇ, ਸਾਡੇ ਕੋਲੇ ਪਹੁੰਚੀਆਂ ਤੇ ਨਿਹੰਗ ਸਿੰਘਾਂ ਨੇ ਰਾਤ ਹੀ ਆ ਕੇ ਇੱਥੇ ਜਿਹੜਾ ਸੀਗਾ ਉਹ ਪਹਿਰੇਦਾਰੀ ਕਰਤੀ ਸੀਗੀ। ਤੇ ਉਹ ਸ਼ਖਸ ਨੇ, ਪਿੰਡ ਦਾ ਸ਼ਖਸ ਆ ਉਹ, ਤੇ ਤਕੜਾ, ਘਰੋਂ ਤਕੜਾ ਗਾ, ਤੇ ਉਹਨੂੰ ਹਉਮੈ ਦਾ ਨਸ਼ਾ, ਮਾਇਆ ਦਾ ਨਸ਼ਾ ਹੋ ਗਿਆ ਤੇ ਇਸ ਕਰਕੇ ਉਹਨੇ ਜਿਹੜੀ ਹੈਗੀ ਉਹ ਸਿੰਘ ਦੀ ਕੁੱਟਮਾਰ ਕੀਤੀ, ਉਹਨੂੰ ਗਾਲਾਂ ਦਿੱਤੀਆਂ।
ਜੀ,
ਸਿੰਘ ਨੂੰ ਤਾਂ ਗਾਲਾਂ ਦਿੱਤੀਆਂ ਦਿੱਤੀਆਂ ਨੇ, ਗੁਰੂ ਸਾਹਿਬ ਨੂੰ ਵੀ ਅਪਸ਼ਬਦ ਬੋਲਿਆ, ਮਾਤਾ ਤੱਕ ਵੀ ਉਹਨੇ ਸ਼ਬਦ ਮੰਦੀ ਸ਼ਬਦ ਬੋਲਤੀ ਜੋ ਨਾ ਸੁਣਨ ਯੋਗ ਆ। ਤੇ ਜੇ ਕੋਈ ਫਿਰ ਇਹੋ ਜਿਹਾ ਕੰਮ ਕਰਦਾ, ਗੁਰ ਕੀ ਨਿੰਦਾ ਸੁਣੇ ਨਾ ਕਾਨ, ਫਿਰ ਉਹ ਸਿੰਘ ਨੂੰ ਕੰਮ ਕਰਨਾ ਪੈਂਦਾ, ਉਹਦੀ ਸੇਵਾ ਪਾਣੀ ਵੀ ਹੋਈ ਆ, ਸਾਰਾ ਕੁਛ ਹੋਇਆ। ਤੇ ਹੁਣ ਸਾਰੀਆਂ ਜਥੇਬੰਦੀਆਂ, ਬਾਬਾ ਕੁਲਵਿੰਦਰ ਸਿੰਘ ਜੀ ਹੋਣੀ, ਦਾਸ, ਸਾਰੀਆਂ ਨਿਹੰਗ ਸਿੰਘ ਫੌਜਾਂ ਇੱਥੇ ਇਲਾਕੇ ਦੀਆਂ, ਹੋਰ ਪੰਚਾਇਤ ਖੜ੍ਹੀ ਆ, ਆਲੇ ਦੁਆਲੇ ਦੇ ਪਿੰਡਾਂ ਦੇ ਪ੍ਰਸ਼ਾਸਨ ਆਇਆ ਹੋਇਆ, ਉਹਨਾਂ ਦੀ ਮੌਜੂਦਗੀ ਵਿੱਚ ਅਸੀਂ ਸਾਰੇ ਪਿੰਡ ਵਾਲਿਆਂ ਨੂੰ ਇਹੀ ਬੇਨਤੀ ਕੀਤੀ ਵੀ ਜੇ ਕੋਈ ਇੱਥੇ ਗਰੀਬ ਹੁੰਦਾ ਅੱਜ ਪਿੰਡ ਦੇ ਵਿੱਚ, ਤੁਸੀਂ ਇਹਨਾਂ ਨੂੰ ਕੁੱਟ ਕੇ ਮਾਰ ਦਿੰਦੇ, ਤੁਸੀਂ ਉਹਦਾ ਬਹੁਤ ਕੁਛ ਕਰਨਾ ਸੀਗਾ। ਪਰ ਅੱਜ ਇੱਕ ਧਨਾਢ ਬੰਦੇ ਨੇ, ਇੱਕ ਅਮੀਰ ਬੰਦੇ ਨੇ ਜਿਹੜਾ ਇਹ ਗੁਰੂ ਸਾਹਿਬ ਨੂੰ ਸ਼ਬਦ ਬੋਲੇ ਨੇ ਤੇ ਸਿੰਘ ਦੀ ਪੱਗ ਲਾਹੀ, ਉਹਦੀ ਕੁੱਟਮਾਰ ਕੀਤੀ ਆ, ਇਹਦੇ ਵਾਸਤੇ ਤੁਹਾਨੂੰ ਇਹ ਹਮਲਾ ਤੁਸੀਂ ਕਿਉਂ ਨਹੀਂ ਕਰਿਆ ਉਹਦੇ ਵੀ ਉਹ ਤਕੜੇ ਕਰਕੇ। ਫਿਰ ਸਾਰੀਆਂ ਗੱਲਾਂ ਕਰਕੇ ਸਾਰਿਆਂ ਨੂੰ ਕਿਹਾ ਵੀ ਇੱਕ ਮਤਾ ਪਾਸ ਹੋਣਾ ਚਾਹੀਦਾ। ਦੇਖੋ, ਉਹਨੇ ਜੇ ਉਹ ਕਿਸੇ ਨਿੱਜੀ ਰੰਜਿਸ਼ ਸਿੰਘ ਨਾਲ ਉਹਦੇ ਤੱਕ ਸਾਨੂੰ ਨਿੱਜੀ ਵਾਲਾ ਤਾਂ ਉਹ ਨਿਬੜ ਜਾਂਦੇ, ਪਰ ਉਸ ਨੇ ਸ਼ਖਸ ਨੇ ਗੁਰੂ ਸਾਹਿਬ ਨੂੰ ਬਹੁਤ ਮਾੜੀ ਸ਼ਬਦਾਵਲੀ ਬੋਲੀ ਆ, ਗਾਲਾਂ ਕੱਢੀਆਂ ਨੇ। ਇਸ ਕਰਕੇ ਜਿਹੜਾ ਪੰਥ ਆ ਉਹ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦਾ। ਉਹਦੀ ਤਾਂ ਸਜ਼ਾ ਜੇ ਅਸਲ 'ਤੇ ਪੁੱਛੋ, ਉਹਦੀ ਜ਼ਬਾਨ ਵੱਢ ਦੇਣੀ ਚਾਹੀਦੀ ਉਸ ਬੰਦੇ ਦੀ, ਇਹ ਸਜ਼ਾ ਉਸ ਨੂੰ ਧਾਰਮਿਕ ਤੌਰ 'ਤੇ। ਪਰ ਇਹ ਦੇਖੋ, ਕਾਨੂੰਨ ਦਾ ਜਿਹੜਾ ਹੈਗਾ ਡੰਡਾ ਉਹ ਵੀ ਚੱਲਿਆ, ਰਾਤ ਪ੍ਰਸ਼ਾਸਨ ਪਹੁੰਚਿਆ, ਇਹਨਾਂ ਨੇ ਜਿਹੜੀ ਆਪਦੀ ਕਾਰਵਾਈ ਆ 295 ਇਹ ਧਾਰਾ ਲਾ ਕੇ ਉਹਨੂੰ ਜਿਹੜੀ ਗ੍ਰਿਫਤਾਰੀ ਕਰੀ ਆ। ਤੇ ਮੁੜ ਕੇ ਜਿਹੜੀ ਉਹ ਛੱਡੋ, ਉਹਦਾ ਪਰਿਵਾਰ ਵੀ ਹਉਮੈ ਆ। ਹੁਣ ਤੁਸੀਂ ਦੱਸਿਆ ਵੀ ਉਹ ਕਹਿੰਦੇ ਮੈਂਟਲ ਆ, ਮੈਂਟਲ ਕਾਹਦਾ ਉਹ? ਤੇ ਉਹਦੇ ਘਰ ਵਾਲੇ ਵੀ ਮੈਂਟਲ ਹੋ ਗਈ। ਉਹ ਉਹਨਾਂ ਦੇ ਘਰੇ, ਸਿੰਘ ਦੇ ਘਰੇ ਜਾ ਕੇ ਕਹਿ ਕੇ ਆਈ ਇਹ ਗੱਲ ਵੀ ਅਸੀਂ ਉੱਥੇ 4 ਕਿੱਲੇ ਵੇਚ ਕੇ ਲਾ ਦਾਂਗੇ, ਮੇਰੇ ਭਰਾ ਨੇ ਫਲਾਣਾ ਟਾਈਮ, ਉਹਨੂੰ ਹਜੇ ਹਉਮਾ ਬੋਲਦਾ।
ਅੱਛਾ, ਕਹਿੰਦੇ ਕਿ ਅਸੀਂ ਆਪਦੀ ਪੈਲੀ ਵੇਚ ਕੇ ਉਹਨੂੰ ਛੁਡਾ ਲਵਾਂਗੇ।
ਹਾਂ, ਦੇਖੋ ਇਹ ਅਸੀਂ
ਛੁਡਾ ਨਹੀਂ ਲਵਾਂਗੇ ਵੀ ਬੰਦਾ ਮਾਰਾਂਗੇ।
ਕਹਿੰਦੀ ਸਿਰ ਵੱਢ ਕੇ ਲੈ ਜੂ ਮੇਰੇ ਭਾਈ।
ਦੇਖੋ, ਆਹ ਦੇਖ ਲਓ, ਸਿਰ ਵੱਢਣ ਦੀਆਂ ਗੱਲਾਂ ਕਰਦੇ, ਇਹੋ ਜਿਹੀਆਂ ਗੱਲਾਂ ਇਹ ਇੱਕ ਹਉਮੈ ਹੀ ਆ। ਤੇ ਹੁਣ ਪੰਥ ਖੜਾ ਆ ਜਾਣ ਜਿੱਥੇ ਜਿਹਨੇ ਆਉਣਾ। ਇਸ ਕਰਕੇ ਜਿਹੜੀਆਂ ਇਹੋ ਜਿਹੀਆਂ ਕਾਨੂੰਨੀ ਲੋਕ ਨੇ, ਇਹਨਾਂ ਦਾ ਬਾਈਕਾਟ ਹੀ ਹੋਣਾ ਚਾਹੀਦਾ। ਅੱਜ ਫਿਰ ਸਾਰੇ ਪਿੰਡ ਨੂੰ ਇੱਥੇ ਬੁਲਾ ਕੇ, ਸਰਪੰਚ ਸਾਹਿਬ ਵੀ ਆਏ ਨੇ ਇੱਥੇ, ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਨਗਰ ਪੰਚਾਇਤ ਨੇ, ਹੋਰ ਇੱਥੇ ਮੋਹਤਬਰ ਬੰਦੇ ਬੈਠੇ ਨੇ, ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਇਹ ਫੈਸਲਾ ਲਿਆ ਵੀ ਉਸ ਬੰਦੇ ਨੂੰ ਜਿਹੜੀ ਕਾਨੂੰਨੀ ਕਰਿਆ ਸਜ਼ਾ ਉਹ ਵੀ, ਤੇ ਉਸ ਤੋਂ ਬਾਅਦ ਜਿਹੜੀ ਧਾਰਮਿਕ ਸਜ਼ਾ ਉਹਦਾ ਓਨਾ ਚਿਰ ਬਾਈਕਾਟ ਰਹੂਗਾ ਜਿੰਨਾ ਚਿਰ ਉਹ ਗੋਡੇ ਰਿੜਕੇ ਨਹੀਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆਉਂਦੇ, ਇੱਥੇ ਮਾਫੀ ਨਹੀਂ ਮੰਗਦੇ ਆ ਕੇ, ਫਿਰ ਉਹ ਅਕਾਲ ਤਖਤ ਸਾਹਿਬ ਦੇ ਪੇਸ਼ ਹੋਣ, ਫਿਰ ਉਹ ਸਜ਼ਾ ਲਾਉਣ ਜਾਂ ਇੱਥੇ ਸਾਨੂੰ ਬੁਲਾਇਆ ਜਾਵੇ, ਅਸੀਂ ਕਿਹੜੀ ਸਜ਼ਾ ਲਾ ਕੇ ਉਹਨੂੰ ਛੱਡਣਾ ਤੇ ਨਾਲ ਲਾਉਣਾ, ਫਿਰ ਇਹ ਪੰਥ ਫੈਸਲਾ ਕਰੂਗਾ। ਓਨਾ ਚਿਰ ਇਹ ਮਤਾ ਪੈ ਗਿਆ, ਰਜਿਸਟਰ ਦੇ ਵਿੱਚ ਲਿਖਿਆ ਗਿਆ ਤੇ ਅਨਾਊਂਸਮੈਂਟ ਵੀ ਹੋ ਗਈ ਆ। ਸਾਰੇ ਨਗਰ ਦਾ ਬਾਈਕਾਟ ਆ, ਚਾਹੇ ਉਹਦੇ ਰਿਸ਼ਤੇਦਾਰ ਵੀ ਸੁਣ ਲੈਣ, ਉਹਦੇ ਭੈਣ ਭਰਾ ਵੀ ਸੁਣ ਲੈਣ, ਉਹਦਾ ਕੋਈ ਉਹਦੇ ਨਾਲ ਮੇਲ ਮਿਲਾਪ ਨਹੀਂ ਹੈਗਾ, ਨਾ ਗੁਰੂ ਸਾਹਿਬ ਜਾਣਾ ਉਹਨਾਂ ਦੇ ਘਰੇ, ਨਾ ਉਹਨਾਂ ਨਾਲ ਵਰਤ ਵਰਤੇਵਾ। ਜਿਹੜਾ ਗੁਰੂ ਸਾਹਿਬ ਨੂੰ ਮਾੜਾ ਬੋਲ ਸਕਦਾ ਉਹ ਬੰਦਿਆਂ ਨੂੰ ਕਿਵੇਂ ਬਖਸ਼ੂਗਾ? ਉਹ ਉਹਨਾਂ ਕੀ ਲੱਗਦੇ ਨੇ ਉਹਦੇ? ਇਸ ਕਰਕੇ ਇਹੋ ਜਿਹੇ ਸ਼ਖਸਾਂ ਦਾ ਜਿਹੜਾ ਬਾਈਕਾਟ ਹੋਣਾ ਚਾਹੀਦਾ। ਉਹ ਕਹਿੰਦੇ ਉਹਨੇ ਆਪਦੀ ਜੜ੍ਹਾਂ ਆਪ ਹੀ ਵੱਢ ਲਈਆਂ, ਗੁਰੂ ਸਾਹਿਬ ਨੂੰ ਮੰਦਾ ਬੋਲ ਕੇ, ਸ਼ਬਦਾਵਲੀ ਬੋਲ ਕੇ, ਜਿਹਨੇ ਸਾਰਾ ਉਹਨੂੰ ਧਨ ਦੌਲਤ ਦਿੱਤਾ, ਕੋਠੀਆਂ ਦੇ ਦਿੱਤੀਆਂ, ਪੈਲੀਆਂ ਦੇ ਦਿੱਤੀਆਂ, ਹਜੇ ਉਹਦੇ ਹਉਮੈ ਆ ਗਿਆ। ਗੁਰੂ ਸਾਹਿਬ ਤੱਕ ਨਹੀਂ ਉਹਨੇ ਬਖਸ਼ਿਆ, ਮਹਾਰਾਜ ਨੂੰ ਵੀ ਉਹਨੇ ਮਾੜਾ ਬੋਲਿਆ, ਤੇ ਹੁਣ ਇਹਨੇ ਆਪਦੇ ਆਪ ਹੀ ਜੜ੍ਹਾਂ ਵੱਢ ਲਈਆਂ, ਖਾਤਮਾ ਕਰ ਲਿਆ। ਇਹ ਪੰਥ ਆ, ਦੇਖੋ ਪੰਥ ਨਾਲ ਜੋ ਟਕਰਾਊ, ਗੁਰੂ ਸਾਹਿਬ ਨੂੰ ਮਾੜਾ ਬੋਲਣਾ, ਫਿਰ ਉਹ ਬਖਸ਼ਿਆ ਕੋਈ ਨਹੀਂ ਜਾਣਾ। ਇਹ ਜ਼ਬਾਨ ਦਾ ਰਸ ਆ, ਜਿਹੜਾ ਕੋਈ ਚੰਗਾ ਕਹੂਗਾ ਉਹਨੂੰ ਚੰਗਾ ਕਹਿ ਦੇਣਗੇ। ਇਹ ਹਜੇ ਪਿੰਡ ਵਾਲਿਆਂ ਨੇ ਵਧੀਆ ਸੋਚ ਲਿਆ, ਨਹੀਂ ਇਹਨਾਂ ਦੀ ਬਹੁਤ ਵੱਡੀ ਬਦਨਾਮੀ ਸੀ ਜੇ ਉਹਦੇ ਨਾਂ ਬਰਖਲਾਫ ਮਤਾ ਪੈਂਦਾ। ਤੇ ਕਿਉਂਕਿ ਪਿੰਡਾਂ ਦੇ ਵਿੱਚ ਹੋ ਜਾਂਦਾ ਵੀ ਇਹ ਸਾਡੇ ਪਿੰਡ ਦਾ, ਜਿਸ ਤਰ੍ਹਾਂ ਹੁਣ ਤੁਸੀਂ ਕਿਹਾ ਸੁਣਿਆ ਵੀ ਉਹ ਕਮਲਾ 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 ਕੋਈ ਨਹੀਂ ਹੈਗਾ, ਕੁਛ ਨਹੀਂ ਹੈਗਾ। ਜਦੋਂ ਕੋਈ ਬੇਅਦਬੀ ਕਰ ਦਿੰਦਾ ਕੋਈ, ਉਦੋਂ ਫਿਰ ਕਮਲੇ ਦੀ ਗੱਲ ਆ ਜਾਂਦੀ ਆ ਵੀ ਉਹ ਫਲਾਣਾ ਕਮਲਾ ਜੀ ਆ। ਕਮਲਾ ਕੁਮਲਾ ਇੱਥੇ ਕੋਈ ਨਹੀਂ ਹੈਗਾ, ਸਭ ਠੀਕ ਨੇ। ਘਰ ਨੂੰ ਆਪਦੇ ਆਪਦੇ ਜੇ ਕਮਲਾ ਸੀ ਫਿਰ ਘਰੇ ਅੱਗ ਨਹੀਂ ਲਾਤੀ, ਆਪਦੇ ਘਰ ਵਾਲੀ ਦੇ ਨਹੀਂ ਉਹਨੇ ਕੁਛ ਮਾਰਤਾ। ਇਸ ਕਰਕੇ ਕਮਲੇ ਉਦੋਂ ਹੀ ਹੁੰਦੇ ਨੇ ਜਦੋਂ ਬੇਅਦਬੀ ਕਰ ਦਿੰਦੇ ਨੇ, ਉਦੋਂ ਪਹਿਲਾਂ ਸਭ ਠੀਕ ਠਾਕ ਹੁੰਦੇ ਨੇ। ਉਹਨੂੰ ਸਖਤ ਸਖਤ ਜਿਹੜੀ ਧਾਰਮਿਕ ਸਜ਼ਾ ਉਹ ਵੀ ਲਾਈ ਜਾਊਗੀ, ਤੇ ਜਿਹੜੀ ਪ੍ਰਸ਼ਾਸਨ ਨੇ ਸਜ਼ਾ ਲਾਉਣੀ ਆ 295 ਇਹ ਧਾਰਾ ਤੇ ਉਹਦੇ ਘਰ ਵਾਲੀ ਦੇ ਉੱਤੇ, ਉਹ ਵੀ ਲਾਈ ਜਾਊ ਜੀ।
ਅੱਛਾ, ਉਹ ਵੀ ਅਸੀਂ ਗੱਲ ਕਰਾਂਗੇ ਸਾਰੀ। ਬਾਬਾ ਕੁਲਵਿੰਦਰ ਸਿੰਘ ਜੀ, ਤੁਸੀਂ ਮੌਕੇ ਤੇ ਪਹੁੰਚੇ, ਤੁਹਾਡੀ ਜਥੇਬੰਦੀ ਪਹੁੰਚੀ, ਤੁਸੀਂ ਉਸ ਨੂੰ ਪੁੱਛਿਆ ਕੁਛ ਆ ਕਿ ਗੱਲ ਕੀਤੀ ਕਿ ਕੀ ਮਸਲਾ ਸੀਗਾ? ਕਿਉਂਕਿ ਜਿਵੇਂ ਕਾਨੂੰਨ ਪ੍ਰਸ਼ਾਸਨ ਪਹੁੰਚਦਾ ਤੇ ਦੋਨਾਂ ਤਰ੍ਹਾਂ ਦੀ ਗੱਲ ਸੁਣੀ ਜਾਂਦੀ ਹੈ। ਜਿਵੇਂ ਸਿੰਘ ਦਾ ਦਮਾਲਾ ਲਾਹਿਆ ਗਿਆ, ਤੁਸੀਂ ਉਹਨੂੰ ਪੁੱਛਿਆ ਕਿ ਤੁਸੀਂ ਗਲ ਕਿਉਂ ਪਏ? ਉਸ ਤੋਂ ਬਾਅਦ ਜਿਹੜੀਆਂ ਗੱਲਾਂ ਕਹੀਆਂ, ਗੁਰੂ ਸਾਹਿਬ ਨੂੰ ਮਾੜਾ ਬੋਲਿਆ, ਕਿਉਂ ਕਿਹਾ? ਤੁਸੀਂ ਉਹਦੇ ਨਾਲ ਗੱਲ ਕੀਤੀ?
ਦੇਖੋ, ਸਾਡੇ ਨਾਲ ਉਹਦੀ ਕੋਈ ਗੱਲ ਨਹੀਂ, ਕਿਉਂਕਿ ਪ੍ਰਸ਼ਾਸਨ ਨੇ ਰਾਤ ਹੀ ਲੈ ਗਏ ਪ੍ਰਸ਼ਾਸਨ ਵਾਲਿਆਂ ਨੂੰ। ਸਾਡੀ ਤੇ ਸਿੰਘ ਦੇ ਸਾਨੂੰ ਫੋਨ ਗਏ ਤਿੰਨ ਚਾਰ, ਉਹਦੇ ਪਰਿਵਾਰ ਦੇ ਗਏ, ਫਿਰ ਨਿਹੰਗ ਸਿੰਘ ਫੌਜਾਂ ਆਪਣੀਆਂ, ਰਾਤ ਗੱਲ ਹੋਈ, ਸਵੇਰੇ ਸਾਰੀਆਂ ਫੌਜਾਂ ਇੱਥੇ ਪਹੁੰਚ ਗਈਆਂ ਸੀਗੀਆਂ। ਉਸ ਤੋਂ ਬਾਅਦ ਫਿਰ ਅਸੀਂ ਸਾਰੇ ਆਏ, ਜਥੇਬੰਦੀ ਬਾਬਾ ਜੀ ਆਏ, ਸਾਰੇ ਇਕੱਠੇ ਆਏ ਹਾਂ ਅਸੀਂ। ਦੇਖੋ, ਐਡਾ ਵੱਡਾ ਪਾਪ ਕਰਨਾ, ਪਹਿਲਾਂ ਤਾਂ ਨਿਹੰਗ ਸਿੰਘ ਦੇ ਵਾਲ ਪੁੱਟੇ ਗਏ ਦਬਾਲੇ ਲਾਹ ਕੇ, ਉਸ ਤੋਂ ਬਾਅਦ ਉਹੀ ਬੰਦਾ ਮਾਵਾਂ ਭੈਣਾਂ ਦੀਆਂ ਦਸਵੇਂ ਪਾਤਸ਼ਾਹ ਮਹਾਰਾਜ ਨੂੰ ਗਾਲਾਂ ਕੱਢਦਾ, ਉਹ ਵੀ ਪੰਜਾਬ ਦੇ ਵਿੱਚ ਰਹਿ ਕੇ। ਚਲੋ ਇਹ ਨਿਹੰਗ ਸਿੰਘ ਥੋੜ੍ਹਾ ਜਿਹਾ ਸ਼ਰੀਫ ਸੀ, ਉਹਨੂੰ ਇਹਦੇ ਗਲ ਨਹੀਂ ਵੱਢਿਆ, ਕਿਉਂਕਿ ਮਹਾਰਾਜ ਦੀ ਬੇਅਦਬੀ ਨਹੀਂ ਨਿਹੰਗ ਸਿੰਘ ਕੋਈ ਜਰ ਸਕਦਾ। ਸਿੰਘੂ ਬਾਰਡਰ ਤੇ ਵੀ ਨਿਹੰਗ ਸਿੰਘਾਂ ਨੇ ਬੰਦਾ ਇਸੇ ਕਰਕੇ ਟੰਗਤਾ ਸੀ ਮਾਰ ਕੇ ਵੀ ਉਹਨੇ ਵੀ ਗੁਰੂ ਦੀ ਬੇਅਦਬੀ ਕੀਤੀ ਸੀ। ਉਹੀ ਬੇਅਦਬੀ ਅੱਜ ਇਸ ਪਿੰਡ 'ਚ ਕੀਤੀ ਗਈ ਹੈ ਤੇ ਸਾਰੇ ਪਿੰਡ ਵੱਲੋਂ ਵੀ ਇਹੀ ਮਤਾ ਪਾਇਆ ਗਿਆ, ਸਾਰੇ ਨਿਹੰਗ ਸਿੰਘ ਫੌਜਾਂ ਨੇ ਸਲਾਹ ਕਰਕੇ ਵੀ ਓਨਾ ਚਿਰ ਤੱਕ ਉਸ ਬੰਦੇ ਦੇ ਘਰ ਗੁਰੂ ਗ੍ਰੰਥ ਸਾਹਿਬ ਨਹੀਂ ਜਾਣਗੇ, ਜਿੰਨਾ ਚਿਰ ਤੱਕ ਪ੍ਰਸ਼ਾਸਨ ਦੀ ਸਜ਼ਾ ਪੂਰੀ ਹੋਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਲਕੀਰਾਂ ਕੱਢ ਕੇ ਮਾਫੀ ਨਹੀਂ ਮੰਗਦੇ। ਗਮੀ ਖੁਸ਼ੀ 'ਚ ਕਿਤੇ ਵੀ ਮਹਾਰਾਜ ਉਹਦੇ ਘਰ ਨਹੀਂ ਜਾਏਗਾ। ਪੂਰੇ ਪਿੰਡ ਵੱਲੋਂ ਮਤਾ ਪਾਇਆ ਗਿਆ, ਲਿਖਤੀ ਮਤਾ ਹੈ। ਇਸ ਕਰਕੇ ਆਪਾਂ ਸਾਰੇ ਇਕੱਠੇ ਹੋ ਕੇ ਗਾਂਹ ਸੋਚਣ ਦੀ ਲੋੜ ਵੀ ਕੋਈ ਵੀ ਨਿਹੰਗ ਸਿੰਘ ਹੋਵੇ, ਕੋਈ ਦਬਾਲੇ ਵਾਲਾ ਹੋਵੇ, ਇਹ ਨਹੀਂ ਵੀ ਕੋਈ ਵੀ ਪਿੰਡ ਦਾ ਬੰਦਾ ਫੜ ਕੇ ਉਹਦਾ ਦਬਾਲਾ ਲਾਹ ਦੇ ਜਾਂ ਬਾਣਾ ਵਧਾ ਦੇ। ਨਹੀਂ, ਜੇ ਕੋਈ ਨਿਹੰਗ ਸਿੰਘ ਗਲਤ ਆ, ਸਾਨੂੰ ਜਥੇਬੰਦੀਆਂ ਨੂੰ ਇਤਲਾਹ ਕਰੋ, ਅਸੀਂ ਉਹਨੂੰ ਸੰਗਲ ਲਾ ਕੇ ਬੰਨਾਂਗੇ ਜਿੱਥੇ ਉਹ ਗਲਤ ਹੋਏਗਾ। ਪਰ ਲੇਕਿਨ ਇਹ ਨਹੀਂ ਮੂੰਹ ਚੱਕਾ ਜਿੰਨੇ ਮਰਜ਼ੀ ਉਹਦਾ ਦਬਾਲਾ ਵਧਾਤਾ ਜਾਂ ਬਾਣਾ ਵਧਾਤਾ। ਇਹ ਸਾਰੇ ਲੋਕ ਵੀ ਸੁਣ ਲੈਣ, ਸਾਰੇ ਪੰਜਾਬ ਦੇ ਵਿੱਚ ਵੀ ਜਿੱਥੇ ਵੀ ਕੋਈ ਨਿਹੰਗ ਸਿੰਘ ਦੇ ਕੋਈ ਗਲ ਪੈਂਦਾ, ਸਖਤ ਕਾਰਵਾਈ ਕਰਾਂਗੇ ਅਸੀਂ ਜੇ ਦਬਾਲੇ ਨੂੰ ਕੋਈ ਹੱਥ ਪਾਉਂਦਾ, ਕਿਉਂਕਿ ਪੰਜਾਬ ਗੁਰੂ ਪੀਰਾਂ ਦਾ, ਦਸਵੇਂ ਪਾਤਸ਼ਾਹ ਦਾ ਵਸਾਇਆ ਪੂਰਾ ਭਾਰਤ ਆ। ਜੇ ਦਸਵੇਂ ਪਾਤਸ਼ਾਹ ਕੁਰਬਾਨੀ ਨਾ ਕਰਦੇ, ਅੱਜ ਭਾਰਤ ਦੇਸ਼ ਦਾ ਨਕਸ਼ਾ ਹੋਰ ਹੁੰਦਾ। ਇਹ ਬਾਣਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਇਸ ਕਰਕੇ ਆਪਾਂ ਬਾਣੇ ਦੀ ਇੱਜ਼ਤ ਕਰਨੀ ਸਿੱਖੀਏ। ਜੇ ਕੋਈ ਬਾਣੇ ਵਾਲਾ ਸਿੰਘ ਗਲਤ ਕੰਮ ਕਰਦਾ ਹੈ, ਸਾਨੂੰ ਜਥੇਬੰਦੀਆਂ ਨੂੰ ਵੀਡੀਓ ਬਣਾ ਕੇ ਇਤਲਾਹ ਦਿਓ, ਅਸੀਂ ਉਹਨੂੰ ਸੰਗਲ ਮਾਰ ਕੇ ਉੱਥੇ ਭਾਵੇਂ ਸਾਲ ਉੱਤੇ ਪੱਠੇ ਪਵਾਈਏ। ਪਰ ਆਮ
ਜਿਹੜੇ ਸਿੰਘ ਨਾਲ ਇਹ ਗੱਲਬਾਤ ਹੋਈ, ਉਹਨਾਂ ਦੀ ਕੋਈ ਗਲਤੀ ਸੀਗੀ? ਕਿਉਂ ਲੜੇ ਸੀਗੇ? ਕਾਰਨ ਇਹਦਾ ਪਤਾ ਲੱਗਿਆ ਤੁਹਾਨੂੰ, ਲੜੇ ਕਿਉਂ?
ਉਹਨਾਂ ਦੀ ਕੋਈ ਆਪਸੀ ਕੋਈ ਗੱਲਬਾਤ ਨਹੀਂ। ਕਹਿੰਦਾ ਵੈਸੇ ਜਿਵੇਂ ਇੱਕ ਸ਼ਰੀਫ ਬੰਦਾ ਪਿੰਡ 'ਚ ਕੋਈ ਨਿਹੰਗ ਸਿੰਘ ਸੀਗਾ, ਜਿਵੇਂ ਕਿਸੇ ਨੂੰ ਦਬਾਉਣ ਦੀ ਕੋਸ਼ਿਸ਼ ਨਾਲ ਉਹ ਬਾਣੀ ਪੜ੍ਹ ਕੇ ਆ ਰਿਹਾ ਸੀ, ਉਹਨੂੰ ਗਾਲਾਂ ਕੱਢੀ ਆ। ਫਿਰ ਜੇ ਉਹ ਗੁਰੂ ਮਹਾਰਾਜ ਉਹਦਾ ਦਬਾਲਾ ਵਧਾਇਆ, ਫਿਰ ਲੰਮੇ ਪਾ ਕੇ ਉਹਨੂੰ ਕੁੱਟਿਆ ਗਿਆ ਉੱਥੇ। ਵੀਡੀਓ ਹੈਗੀ ਇਸ ਟਾਈਮ ਪ੍ਰੂਫ। ਤੇ ਉਸ ਤੋਂ ਬਾਅਦ ਫਿਰ ਕੀ ਜੇ ਗੁਰੂ ਬਾਰੇ ਗੱਲ ਭਰੀ, ਹੁਣ ਇਹ ਕਹਿ ਰਹੇ ਉਹ ਗੱਦੀ ਲਾ ਰਿਹਾ, ਜੇ ਉਹ ਗੱਦੀ ਲਾ ਰਿਹਾ ਤੇ ਦਸਵੇਂ ਪਾਤਸ਼ਾਹ ਨੂੰ ਗਾਲਾਂ ਕੱਢ ਰਿਹਾ।
ਕਿਹਦੀ ਗੱਦੀ ਲਾਉਂਦੇ, ਕਾਹਦੀ ਗੱਦੀ ਲਾਉਂਦੇ ਹੋ?
ਕਿਹਦੀ ਗੱਦੀ ਲਾ ਰਿਹਾ ਪਿੰਡ 'ਚ?
ਇਹ ਤਾਂ ਹੁਣ ਪਿੰਡ ਵਾਲਿਆਂ ਨੂੰ ਪੁੱਛੋ ਤੁਸੀਂ, ਇਹ ਪਿੰਡ ਵਾਲਿਆਂ ਨੂੰ ਪੁੱਛੋ ਵੀ ਕੀ ਹੁੰਦਾ, ਇਹਦਾ ਲਿਓ ਇੰਟਰਵਿਊ।
ਦੇਖੋ ਗੱਲ ਪਤਾ ਕੀ ਏ, ਜਿਹੜੀ ਗੱਦੀ ਵਾਲੀ ਗੱਲ ਆ, ਗੱਦੀ ਵਾਲੀ ਇਹ ਧਿਆਨ ਦੇਣ ਦੀ ਲੋੜ ਏ। ਹੁਣ ਗੁਰਦਾਸ ਮਾਨ ਮਾਫੀਆਂ ਮੰਗਦਾ ਪਿਆ ਨਾ, ਗੱਦੀ ਲਾ ਰਿਹਾ ਤੇ ਉੱਥੇ ਉਹਨੇ ਪੰਥ ਖਾਲਸੇ ਨੂੰ ਗਲਤ ਬੋਲਿਆ ਸੀ ਮਾਂ ਬੋਲੀ ਤੋਂ, ਤੇ ਉਹੀ ਗੁਰਦਾਸ ਮਾਨ ਮਾਫੀਆਂ ਮੰਗਦਾ। ਕਿਉਂਕਿ ਮਸਲਾ ਇਹ ਉਹ ਛੋਟੀ ਗੱਲ ਦਾ ਸੀ, ਬੱਤੀ ਵਾਲੀ ਗੱਲ ਦਾ ਮਸਲਾ। ਸਾਡੀ ਇਹਨਾਂ ਲੋਕਾਂ ਨੇ ਨਸਲਾਂ ਖਰਾਬ ਕਰਤੀ ਆ, ਸਾਡੇ ਪੰਜਾਬ ਦਾ ਬੇੜਾ ਗਰਕ ਕਰਤਾ। ਅੱਜ ਜਿਹੜੇ ਪੀਰ, ਇੱਕ ਪੀਰ, ਇੱਕ ਸਾਧ, ਇੱਕ ਫਕੀਰ ਤੁਸੀਂ ਮਹਾਰਾਜ ਦੇ ਬਰਾਬਰ ਖੜੇ ਕਰਤੇ। ਇਹ ਗੁਰਦਾਸ ਮਾਨ ਦੀ ਵੀ ਗੱਲ ਆ ਵੀ ਤੁਸੀਂ ਪੀਰਾਂ ਪੁਰਾਂ ਨੂੰ ਮਹਾਰਾਜ ਦੇ ਬਰਾਬਰ ਨਾ ਖੜੇ ਕਰੋ। ਦਸਵੇਂ ਪਾਤਸ਼ਾਹ ਨਾਲ ਤੁਸੀਂ ਕਿਵੇਂ ਤੁਲਨਾ ਕਰ ਦੋਗੇ, ਜਿਹਨੇ ਸਾਰਾ ਸਰਬੰਸ, ਸਾਰਾ ਪਰਿਵਾਰ ਆਪਣਾ ਇਸ ਭਾਰਤ ਦੇਸ਼ ਦੀ ਆਜ਼ਾਦੀ ਲਈ ਵਾਰਤਾ, ਤੇ ਤੁਸੀਂ ਹੁਣ ਮਾਫੀਆ ਮੰਗਦੇ। ਮਾਫੀਆ ਇਕੱਲੇ ਉਹ ਮਸਲੇ ਦੀ ਨਹੀਂ, ਮਾਂ ਬੋਲੀ ਵਾਲੇ ਦੀ ਆ, ਜਿਹੜੀ ਆ ਤੁਸੀਂ ਪੰਜਾਬ ਦੀਆਂ ਨਸਲਾਂ ਖਰਾਬ ਕਰਤੀ ਆ। ਇਹ ਪੂਪਣੇ ਸਾਧਾਂ ਦੇ ਮਗਰ ਲੱਗ ਲੱਗ ਕੇ ਜਿਹੜੇ ਸੂਟੇ ਪੀਂਦੇ ਆ, ਸੁਲਫੇ ਪੀਂਦੇ ਆ, ਤੁਸੀਂ ਉਹਨਾਂ ਨੂੰ ਮਹਾਰਾਜ ਦੱਸਦੇ ਜੇ। ਸਾਡੇ ਪੰਜਾਬ ਦੇ ਚੰਗੇ ਪੱਗਾਂ ਵਾਲੇ ਚੰਗੇ ਬਜ਼ੁਰਗ ਜਾ ਕੇ ਉਹਨਾਂ ਦੇ ਪੈਰਾਂ 'ਚ ਬਹਿੰਦੇ ਨੇ। ਇਹ ਸਾਡੀਆਂ ਨਸਲਾਂ ਖਰਾਬ ਨਹੀਂ?
ਨਸ਼ੇ ਤੇ ਲਾਤਾ ਤੁਸੀਂ ਪੰਜਾਬ, ਇਹਨਾਂ ਫੱਕਰਾਂ ਨੂੰ, ਇਹਨਾਂ ਸਾਧਾਂ ਨੂੰ ਗੁਰੂ ਦੇ ਬਰਾਬਰ ਕਰਕੇ। ਕਿ ਇਹਨਾਂ ਵਾਸਤੇ ਕੋਈ ਮਾਫੀ ਨਹੀਂ ਸਾਡੇ ਕੋਲ, ਗੁਰਦਾਸ ਮਾਨ ਵਾਸਤੇ ਵੀ, ਕਿਉਂਕਿ ਇਹਨਾਂ ਨੇ ਸਾਡੀਆਂ ਨਸਲਾਂ ਵਿਗਾੜਤੀਆਂ, ਸਾਡੀ ਸਿੱਖੀ ਭੰਗ ਕਰਤੀ ਕਈ ਲੋਕਾਂ ਦੀ। ਇਸ ਕਰਕੇ ਇਹਨਾਂ ਵਾਸਤੇ, ਇਹਨਾਂ ਨੂੰ ਧਿਆਨ ਦਿਓ, ਕੋਈ ਮਾਫੀ ਨਹੀਂ ਇਹਨਾਂ ਵਾਸਤੇ, ਕਿਉਂਕਿ ਮਸਲਾ ਪੰਜਾਬੀ ਮਾਂ ਬੋਲੀ ਦਾ ਛੋਟਾ ਸੀਗਾ, ਪਰ ਜਿਹੜਾ ਇਹਨਾਂ ਨੇ ਪੰਜਾਬ ਦਾ ਘਾਣ ਕੀਤਾ, ਇਹ ਛੋਟੇ ਛੋਟੇ ਪੀਰਾਂ ਨੂੰ ਜਾਂ ਆ ਡੇਰੇਵਾਦ ਨੂੰ ਇਹਨਾਂ ਨੂੰ ਗੁਰੂਆਂ ਦੇ ਬਰਾਬਰ ਪਹੁੰਚਾ ਰਹੇ ਆ। ਇਹ ਸਿੱਖੀ ਦਾ ਘਾਣ ਕਰ ਰਹੇ ਆ, ਪੰਜਾਬ ਦੀ ਨਸਲ ਖਰਾਬ ਕਰ ਰਹੇ ਆ।
ਬਾਬਾ ਜੀ, ਕੀ ਕਾਰਵਾਈ ਕੀਤੀ ਗਈ ਹੈ ਪ੍ਰਸ਼ਾਸਨ ਨੇ, ਜਿਵੇਂ 295 ਲਾਈ ਹੈ, ਤੁਸੀਂ ਵੀ ਰਾਤੀ ਇੱਥੇ ਪਹੁੰਚੇ, ਜਥੇਬੰਦੀ ਪਹੁੰਚੀ, ਕੀ ਕਾਰਵਾਈ ਕੀਤੀ ਗਈ ਸੀ?
ਨਹੀਂ, ਨਿਹੰਗ ਸਿੰਘ ਪਹੁੰਚ ਗਏ ਸੀ। ਨਿਹੰਗ ਸਿੰਘਾਂ ਨੇ ਜਿਹੜੇ ਆਏ ਕੋਈ ਉਹਨਾਂ ਸੋਧਾ ਵੀ ਲਾਤਾ ਜਿਹੜਾ ਉਹਨਾਂ ਦਾ ਫਰਜ਼ ਸੀਗਾ।
ਹੁਣ ਦਾਖਲ ਹੈ ਕਿਤੇ?
ਤੇ ਦੱਸਦੇ 32 ਚ ਦਾਖਲ ਆ। ਕੋਈ ਨਹੀਂ, ਮਹਾਰਾਜ ਜੋ ਹੈ ਚੜ੍ਹਦੀ ਕਲਾ, ਕਿਉਂਕਿ ਇੰਨਾ ਉਹਦਾ ਬਣਦਾ ਸੀਗਾ। ਤੇ ਬਾਕੀ ਬੜੀ ਚੜ੍ਹਦੀ ਕਲਾ ਸਿੰਘਾਂ ਵੱਲੋਂ, ਸਿੰਘ ਸਵੇਰ ਦੇ ਪਹੁੰਚੇ, ਰਾਤ ਵੀ ਆਏ ਆ। ਤੇ ਬਾਕੀ ਸਾਰੇ ਪੰਥ ਖਾਲਸੇ ਵੱਲੋਂ, ਪ੍ਰਸ਼ਾਸਨ ਵੱਲੋਂ 295 ਦਾ ਪਰਜੋਤੀ ਦਰਜਾ ਕਰਤਾ ਪਰਚਾ, ਉਹਦੀ ਘਰ ਵਾਲੀ ਦੇ ਵੀ ਪਰਚਾ ਦਰਜ ਕਰਤਾ ਹੈ। ਤੇ ਬਾਕੀ ਪੂਰੇ ਪਿੰਡ ਦੀ ਪੰਚਾਇਤ ਵੱਲੋਂ, ਸਾਰੇ ਨਿਹੰਗ ਸਿੰਘਾਂ ਵੱਲੋਂ, ਪੂਰਾ ਯੂਥ ਖੜਾ ਹੈ, ਸਾਰਿਆਂ ਵੱਲੋਂ ਉਹਦੇ ਤੇ ਮਤਾ ਪਾ ਕੇ ਸਖਤੀ ਦੇ ਨਾਲ ਪੂਰੇ ਪਿੰਡ ਨੇ ਬਾਈਕਾਟ ਕਰਤਾ ਉਹਨਾਂ ਦਾ, ਜਿੰਨਾ ਚਿਰ ਤੱਕ ਮਾਫੀ ਨਹੀਂ ਮੰਗੇਗਾ।
ਅੱਛਾ ਬਾਬਾ ਜੀ, ਇੱਕ ਤੁਸੀਂ ਮੁਹਿੰਮ ਵੀ ਚਲਾਈ ਸੀਗੀ, ਜਿੱਥੇ ਵੀ ਕੋਈ ਬੇਅਦਬੀ ਹੁੰਦੀ ਹੈ ਉੱਥੇ ਤੁਹਾਡੀ ਜਥੇਬੰਦੀ ਜ਼ਰੂਰ ਪਹੁੰਚੇਗੀ ਤੇ ਜਾ ਕੇ ਉੱਥੇ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰੇਗੀ, ਤੇ ਖਾਸ ਤੌਰ ਤੇ ਅਵੇਅਰ ਕੀਤਾ ਜਾਏਗਾ ਪਿੰਡ ਨੂੰ ਕਿ ਤੁਸੀਂ ਆਪ ਉੱਥੇ ਗੁਰਦੁਆਰੇ ਖੜੋ, ਆਪ ਸਿੰਘਾਂ ਨੂੰ ਤਿਆਰ ਬਰ ਤਿਆਰ ਕਰੋ। ਪਰ ਇੱਥੇ ਤਾਂ ਸਿੰਘ ਦੇ ਗਲ ਪਿਆ ਹੋਇਆ, ਉਹ ਫਿਰ ਕਿਵੇਂ ਹੁਣ ਪਿੰਡ ਨੂੰ ਸਮਝਾਇਆ, ਕਿਵੇਂ ਦੱਸਿਆ ਗਿਆ ਕਿ ਅੱਗੇ ਕਿਵੇਂ ਇਸ ਚੀਜ਼ਾਂ ਨੇ?
ਇਹ ਸਾਰਾ ਕੁਝ ਪਿੰਡ ਵਾਲਿਆਂ ਨੂੰ ਦੱਸਿਆ ਗਾ। ਮੈਂ ਤਾਂ ਕਹਿੰਦਾ ਵੀ ਦੇਖੋ, ਹਰੇਕ ਪਿੰਡ ਦੇ ਵਿੱਚ ਦੋ ਚਾਰ ਨਿਹੰਗ ਸਿੰਘ ਨੇ, ਉਹਨਾਂ ਦੀ ਜਿਹੜੀ ਇੱਜ਼ਤ ਪਿੰਡ ਨੂੰ ਕਰਨੀ ਚਾਹੀਦੀ ਆ। ਹੁਣ ਥਾਂ ਪਰ ਥਾਂ ਬੇਅਦਬੀਆਂ ਹੁੰਦੀਆਂ ਨੇ, ਇੱਥੇ ਪਹਿਰੇਦਾਰੀ ਹੋਣੀ ਚਾਹੀਦੀ ਆ। ਜਿਹੜੇ ਨਿਹੰਗ ਸਿੰਘ ਨੇ ਉਹਨਾਂ ਨੂੰ ਖਰਚਾ ਪਾਣੀ ਪਿੰਡ ਵੱਲੋਂ ਦੇ ਕੇ ਇੱਥੇ ਪਹਿਰੇਦਾਰੀ ਕਰਾਉਣ ਸਿੰਘਾਂ ਤੇ ਉਹਨਾਂ ਤੋਂ।
ਹੂੰ
ਜਦੋਂ ਨਿਹੰਗ ਸਿੰਘ ਬੈਠਾ ਉਹ ਤਿਆਰ ਪਿਆ ਤਾਂ ਕਿਸੇ ਜ਼ਰੂਰਤ ਆ ਵੀ ਉਹ ਕੋਈ ਇੱਥੇ ਬੇਅਦਬੀ ਕਰ ਜੂਗਾ?
ਬਿਲਕੁਲ।
ਉਹਨਾਂ ਨੂੰ ਪਤਾ ਵੀ ਇਹ ਟੰਗਣ ਵਾਲੇ ਨੇ। ਤੇ ਇਸ ਕਰਕੇ ਨਿਹੰਗ ਸਿੰਘਾਂ ਦਾ ਸਤਿਕਾਰ ਕਰਨਾ ਚਾਹੀਦਾ। ਬਾਬਾ ਜੀ ਨੇ ਮੈਂ ਦੱਸ ਹੀ ਦਿੱਤਾ, ਜਿਹੜੇ ਲੋਕ ਖਾਮਖਾਹ ਸਿੰਘਾਂ ਦੇ ਗਲ ਪੈਂਦੇ ਨੇ ਜਾਂ ਉਹਨਾਂ ਦੇ ਦਮਾਲਿਆਂ ਨੂੰ ਹੱਥ ਪਾਉਂਦੇ ਨੇ, ਉਹ ਆਪਦੇ ਆਪ ਨੂੰ ਸੋਚ ਸਮਝ ਲੈਣ, ਉਹਨਾਂ 'ਤੇ ਸਖਤ ਕਾਰਵਾਈ ਹੋਊਗੀ। ਜੇ ਕਿਸੇ ਨਿਹੰਗ ਸਿੰਘ ਦੇ ਵਿੱਚ ਕੋਈ ਕਮੀ ਆ, ਉਹ ਜਿੱਥੇ ਵੀ ਇਲਾਕੇ ਦੇ ਨਾਲ ਕੋਈ ਵੀ ਜਥੇਬੰਦੀ ਨਾਲ ਸੰਬੰਧਿਤ ਆ, ਉਹਨਾਂ ਨੂੰ ਸੂਚਿਤ ਕੀਤਾ ਜਾਵੇ, ਫਿਰ ਉਹਦੇ 'ਤੇ ਕਾਰਵਾਈ ਨਿਹੰਗ ਸਿੰਘ ਦੇ ਉੱਤੇ ਅਸੀਂ ਆਪ ਕਰਾਂਗੇ, ਜਥੇਬੰਦੀ ਵੱਲੋਂ ਕਾਰਵਾਈ ਹੋਊਗੀ। ਅਤੇ ਇਸ ਕਰਕੇ ਸਾਰਿਆਂ ਨੂੰ ਸੁਚੇਤ ਹੋਣਾ ਚਾਹੀਦਾ। ਬੇਅਦਬੀਆਂ ਦਾ ਦੌਰ ਚੱਲ ਰਿਹਾ, ਬਹੁਤ ਕੁਛ ਹੋ ਰਿਹਾ। ਜੇ ਅਸੀਂ ਸਖਤ ਸਟੈਂਡ ਲਵਾਂਗੇ, ਜੇ ਤਾਂ ਅਸੀਂ ਪਿੰਡ ਦਾ ਪੱਖ ਹੀ ਪੂਰਨਾ ਵੀ ਇਹ ਸਾਡੇ ਪਿੰਡ ਦਾ ਜੀ, ਇਹ ਸਾਡਾ ਰਿਸ਼ਤੇਦਾਰ ਆ ਜੀ, ਫਲਾਨਾ ਢਿਮਕਾ, ਫਿਰ ਤਾਂ ਗੱਲ ਬਣਨੀ ਕੋਈ ਨਹੀਂ। ਇਹ ਤਾਂ ਨਿਰਪੱਖ ਹੋ ਕੇ ਚੱਲਣਾ ਪੈਣਾ। ਜਿਹੜਾ ਗੁਰੂ ਦਾ ਨਹੀਂ ਬਣਿਆ ਉਹ ਕਿਸੇ ਦਾ ਨਹੀਂ ਬਣਦਾ। ਇਸ ਕਰਕੇ ਇਹੋ ਜਿਹੇ ਲੋਕਾਂ ਨੂੰ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ।
ਤੇ ਇਹਨਾਂ ਦੇ ਬਾਈਕਾਟ ਹਮੇਸ਼ਾ ਜਿਹੜੀ ਨਗਰ ਵੱਲੋਂ ਹੋਣੇ ਚਾਹੀਦੇ ਨੇ, ਫਿਰ ਹੀ ਗੱਲ ਬਣਦੀ ਹੈ। ਨਹੀਂ ਤਾਂ ਹੁਣ ਤੁਹਾਡੇ ਸਾਹਮਣੇ ਆਈ ਜਾਂਦਾ ਵੀ ਉਹ ਕਮਲਾ ਹੀ ਕਹਿ ਦਿੰਦੇ ਨੇ ਉਹਨੂੰ ਮਗਰੋਂ, ਜਦੋਂ ਕੋਈ ਕਾਰਜ ਹੋ ਜਾਂਦਾ ਫਿਰ ਕਮਲਾ ਹੋ ਜਾਂਦਾ।
ਹੁਣ ਮਤਾ ਪਾ ਦਿੱਤਾ ਗਿਆ ਬਾਬਾ ਜੀ ਕਿ ਹੁਣ ਉਹਨਾਂ ਦੇ ਪਰਿਵਾਰ ਦੇ ਨਾਲ ਕੋਈ ਸੰਬੰਧ ਨਹੀਂ ਜਿੰਨਾ ਚਿਰ ਮਾਫੀ ਨਹੀਂ ਮੰਗਦੇ, ਜਿੰਨਾ ਚਿਰ ਇੱਥੇ ਆ ਕੇ। ਹੋਰ ਕੀ ਗੱਲਾਂ ਕਹੀਆਂ ਗਈਆਂ ਨੇ?
ਬਿਲਕੁਲ ਇਹਦੇ ਇਹੀ ਮਤਾ ਪਾਇਆ ਗਿਆ ਵੀ ਜਿੰਨਾ ਚਿਰ ਉਹ ਇੱਥੇ ਆਉਂਦੇ ਨੇ, ਪਹਿਲਾਂ ਤਾਂ ਉਹ ਜਿਹੜੀ ਕਾਨੂੰਨੀ ਪ੍ਰਕਿਰਿਆ ਉਹ ਪੂਰੀ ਕਰਨ, ਸਖਤ ਸਜ਼ਾ ਉਹਨੂੰ ਜਿਹੜੀ ਮਿਲੇ, ਉਸ ਕਾਨੂੰਨ ਦੀ ਜਿਹੜੀ ਸਜ਼ਾ ਉਹ ਭੁਗਤਣ। ਉਸ ਤੋਂ ਬਾਅਦ ਫਿਰ ਉਹ ਗੁਰਦੁਆਰਾ ਸਾਹਿਬ ਜੇ ਰੁੜ ਕੇ ਆਉਣਗੇ, ਪਸ਼ਚਾਤਾਪ ਕਰਨਗੇ, ਫਿਰ ਗੱਲ ਬਣੂਗੀ। ਫਿਰ ਇੱਥੇ ਪੰਜ ਸਿੰਘ ਸਾਹਿਬਾਨ ਨੇ ਸਾਨੂੰ ਦੱਸਣਗੇ, ਇੱਥੇ ਸਾਡੇ ਸਾਈਨ ਹੋਏ ਨੇ, ਇੱਥੇ ਆ ਕੇ ਸਿੰਘ ਫਿਰ ਜਿਹੜੀ ਉਹਨੂੰ ਸਜ਼ਾ ਲਾਉਣਗੇ ਉਹ ਸਿੰਘਾਂ ਨੇ ਸਜ਼ਾ ਲਾਉਣੀ ਆ ਵੀ ਉਹਨੂੰ ਬਖਸ਼ਣਾ ਜਾਂ ਉਹਦਾ ਬਾਈਕਾਟ ਹੀ ਰੱਖਣਾ। ਇਹ ਪੰਜ ਸਿੰਘ ਉਸ ਟਾਈਮ ਫਿਰ ਇੱਥੇ ਪਹੁੰਚ ਕੇ ਫੈਸਲਾ ਲੈਣਗੇ ਜਾਂ ਅਕਾਲ ਤਖਤ ਸਾਹਿਬ ਤੇ ਜਾਵੇ ਉਹ। ਪਰ ਉੱਥੇ ਤਾਂ ਆਪ ਬੈਠੇ ਨੇ, ਉਹਨਾਂ ਨੇ ਸਜ਼ਾ ਕੀ ਲਾਉਣੀ ਆ? ਉਹ ਤਾਂ ਪਹਿਲਾਂ ਹੀ ਬਾਦਲ ਨੂੰ ਤੁਸੀਂ ਦੇਖ ਲਓ ਵੀ ਕਿਹੜੀ ਸਜ਼ਾ ਲਾਤੀ ਉਹਨਾਂ ਨੇ। ਇਹ ਤਾਂ ਹੁਣ ਫੌਜਾਂ ਸਜ਼ਾ ਲਾਉਣਗੀਆਂ, ਆ ਜਾਣਗੀਆਂ ਇੱਥੇ ਵੀ ਉਹਨੂੰ ਸਜ਼ਾ ਕੀ ਲੱਗਣੀ ਹੈ ਧਾਰਮਿਕ।
ਪ੍ਰਸ਼ਾਸਨ ਨੇ ਤੁਹਾਨੂੰ ਕੀ ਕਿਹਾ? ਹੁਣ ਤੁਸੀਂ ਹੁਣ ਇੱਥੋਂ ਉਸ ਮਸਲੇ ਨੂੰ ਹੱਲ ਕਰਕੇ ਜਾਓਗੇ?
ਦੇਖੋ, ਮਸਲਾ ਜਿਹੜਾ ਪ੍ਰਸ਼ਾਸਨ ਦੀ ਕਾਰਵਾਈ ਸੀ ਉਹਨਾਂ ਨੇ ਕਰਤੀ ਆ। ਉਹਨਾਂ ਦਾ ਕੰਮ ਸੀ ਉਹ 'ਤੇ ਪਰਚਾ ਦਰਜ ਕਰਨਾ, ਅਰੈਸਟ ਕਰਨਾ, ਤੇ ਇੱਕ ਉਹਦੇ ਘਰ ਵਾਲੀ ਫਰਾਰ ਆ, ਉਹ 'ਤੇ ਵੀ 295 ਜਿਹੜੀ ਮਾੜਾ ਬੋਲਦੀ ਸੀ ਉਹ ਵੀ ਭੱਜੀ ਹੋਈ ਆ, ਤੇ ਉਹ ਵੀ ਅਰੈਸਟ ਕਰਨ। ਜਿਹੜੀ ਇਹਨਾਂ ਦੀ ਕਾਨੂੰਨੀ ਕਿਰਿਆ ਉਹ ਪੂਰੀ ਹੋ ਚੁੱਕੀ ਆ। ਤੇ ਇੱਧਰ ਮਤੇ ਪੈ ਗਏ ਨੇ, ਸਾਰੇ ਪਿੰਡ ਵੱਲੋਂ ਬਾਈਕਾਟ ਹੋ ਗਿਆ, ਅਨਾਉਂਸਮੈਂਟ ਵੀ ਹੋ ਗਈ ਆ। ਤੇ ਹੁਣ ਜਿਹੜਾ ਕੋਈ ਉਹਦੇ ਜਾਊਗਾ, ਇਹ ਜਿਹੜੇ ਪਿੰਡ ਵਾਲੇ ਨੋਟ ਕਰਨ, ਫਿਰ ਉਹਨੂੰ ਵੀ ਸਜ਼ਾ ਲੱਗੂਗੀ।
ਬਿਲਕੁਲ ਠੀਕ ਹੈ। ਤੇ ਬਾਬਾ ਰਾਜਾ ਸਿੰਘ ਹੋਰੀ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀ। ਇਹ ਸਿੰਘ ਸੀਗੇ ਜਿਨ੍ਹਾਂ ਦੇ ਨਾਲ ਬਦਸਲੂਕੀ ਹੋਈ ਸੀਗੀ। ਬਾਬਾ ਜੀ ਇੱਧਰ ਅੱਗੇ ਨੂੰ ਆ ਜਾਓ। ਇਹਨਾਂ ਦੇ ਨਾਲ ਜਿਹੜੀ ਬਦਸਲੂਕੀ ਹੋਈ ਸੀਗੀ, ਇਹਨਾਂ ਦਾ ਦਮਾਲਾ ਜਿਹੜਾ ਹੈ ਉਹ ਲਾਹ ਦਿੱਤਾ ਗਿਆ ਸੀਗਾ। ਅੱਛਾ ਭਾਈ ਸਾਹਿਬ ਜੀ, ਕੀ ਗੱਲਬਾਤ ਹੋਈ ਸੀਗੀ ਸਾਰੀ ਤੁਹਾਡੇ ਨਾਲ, ਇਸ ਤਰੀਕੇ ਨਾਲ ਉਹਨਾਂ ਨੇ ਬਦਸਲੂਕੀ ਕੀਤੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਮੈਂ ਗੁਰਦੁਆਰੇ ਮੈਂ ਕੀਰਤਨ ਕਰਕੇ ਵੀ ਡੈਰੀ ਕਿੰਨ ਨੂੰ ਆ ਰਿਹਾ, ਮੁੰਡੇ ਕਹਿੰਦੇ ਵੀ ਦੁੱਧ ਲੈ ਕੇ ਆਉਣਾ। ਜੋ ਕਿ ਮੈਂ ਦੁੱਧ ਪਾਉਣ ਲੈਣ ਆ ਗਿਆ ਮੁੰਡੇ ਨਾਲ, ਵੀ ਮੇਰੇ ਨਾਲ ਤੇ ਕੀਰਤਨ ਕਰਦੇ ਤੇ ਜਵਾਕ ਤੇ ਸਿੱਖ ਦੇ ਨਾਲ ਵੀ ਉੱਥੇ ਬੰਦਾ ਖੜਾ ਤਾ ਜੋ ਵਰਿੰਦਰ ਸਿੰਘ ਹੈ, ਉਹਨੇ ਖੜਾ ਤਾਂ ਉਹ ਅਬਰ ਸ਼ਬਰ ਪਹਿਲਾਂ ਬੋਲਦਾ ਤਾ ਜੋ ਮਰਜ਼ੀ, ਪਰ ਜੋ ਮੈਨੂੰ ਦੇਖਿਆ ਉਹਨੇ ਫਿਰ ਨਿਹੰਗ ਸਿੰਘਾਂ ਬਾਰੇ ਬੋਲਣ ਲੱਗ ਗਿਆ ਵੀ ਨਿਹੰਗ ਸਿੰਘ ਆਏ ਹੁੰਦੇ ਆ, ਨਿਹੰਗ ਸਿੰਘ ਆਏ ਹੁੰਦੇ ਆ।
ਕੀ ਕਿਹਾ ਹੈ ਅਜਿਹੀ ਸ਼ਬਦਾਵਲੀ ਕੀ ਵਰਤੀ ਉਹਨੇ?
ਵੀ ਨਿਹੰਗ ਸਿੰਘ ਮੇਰਾ ਕਿਆ ਕਰ ਲੈਣਗੇ, ਠੀਕ ਆ, ਨਿਹੰਗਾਂ ਸਿੰਘਾਂ ਨੂੰ ਮੈਂ ਕਰ ਦੂੰਗਾ, ਉਹ ਕਰ ਦੂੰਗਾ, ਵੀ ਚੱਲ ਇਹੋ ਜਿਹੀ ਗੱਲ ਕਰਦਾ ਰਿਹਾ। ਮੈਂ ਚੱਲ ਕੋਈ ਨਾ, ਵੀ ਤੂੰ, ਮੈਂ ਮੁੰਡੇ ਨੂੰ ਕਿਹਾ ਵੀ ਕੋਈ ਨਾ, ਬੋਲਦਾ ਬੋਲੀ ਜਾਣ ਤੇ ਦਾਰੂ ਪੀਂਦਾ। ਫਿਰ ਮੈਂ ਅੱਗੇ ਦੁੱਧ ਪਾਉਣ ਲੰਘ ਗਿਆ, ਹੋਰ ਥੋੜ੍ਹੀ ਅੱਗੇ ਡੈਰੀ ਦੇ ਕੋਲ ਜੇ ਖੜ੍ਹ ਗਿਆ ਅੱਗੇ ਜਾ ਕੇ, ਫਿਰ ਲੱਗ ਗਿਆ ਉਹ ਕਹਿਣ ਨਿਹੰਗਾਂ ਸਿੰਘਾਂ ਨੂੰ ਐਂ ਕਰ ਦੂੰਗੇ, ਮਾਰ ਦੂੰਗੇ, ਉਹ ਕਰ ਦੂੰਗੇ, ਉਹ ਕਰ ਦੂੰਗੇ। ਚੱਲ ਮੈਂ ਕਿਹਾ ਐਵੇਂ ਕਰ ਵੀ ਮੁੰਡੇ ਨੂੰ ਕਿਹਾ, ਮੈਂ ਵੀਡੀਓ ਬਣਾ ਇਹਦੀ, ਰਿਕਾਰਡਿੰਗ ਕਰ, ਮੈਂ ਫੇਰ ਦੇਖਦੇ ਕਿਆ ਬਣਦਾ।
ਉਦੋਂ ਵੀ ਦਾਰੂ ਪੀਤੀ ਹੋਈ ਸੀ ਉਹਦੀ?
ਪਤਾ ਨਹੀਂ ਤਾਂ ਦਾਰੂ ਤਾਂ ਪੀਤੀ ਵੀ ਨਹੀਂ, ਮੇਰੇ ਹਿਸਾਬ ਨਾਲ ਤਾਂ ਪੀਤੀ ਵੀ ਨਹੀਂ, ਮੇਰੇ ਹਿਸਾਬ ਨਾਲ ਨਹੀਂ ਪੀਤੀ ਵੀ। ਹਾਂਜੀ, ਵੀ ਚੱਲ ਉਹਨੇ ਕਿਹਾ ਵੀ ਦੇਖ ਲਵਾਂਗੇ ਕਿਆ ਕਰ।
ਵੀਡੀਓ ਬਣਾ ਲਈ ਉਸ ਤੋਂ ਬਾਅਦ ਫਿਰ?
ਹਾਂ, ਵੀਡੀਓ ਬਣਾ ਲਈ ਅਸੀਂ ਨੇ, ਵੀਡੀਓ ਬਣਾਈ ਮੁੰਡਿਆਂ ਨੇ। ਚੱਲ ਬਸ ਉਹਦੇ ਬਾਅਦ ਉਹ Guru Gobind Singh ਜੀ ਨੂੰ ਜਾਂ ਹੋਰ ਪੀਰਾਂ ਫਕੀਰਾਂ ਨੂੰ ਮਾੜਾ ਚੰਗਾ ਕਿਹਾ, ਮੇਰੇ ਤੇ ਸੁਣਿਆ ਨਹੀਂ ਗਿਆ ਵੀ ਹੋਰ ਵੀ ਬੰਦੇ ਦੇ ਨਾਲ ਖੜ੍ਹੇ ਤੇ ਚੱਲ ਕੋਈ ਚੱਕਰ ਨਹੀਂ, ਜਿਹੜਾ ਖੜ੍ਹਾ ਤਾਂ ਖੜ੍ਹਾ ਤੇ, ਪਰ ਮੈਂ ਗਿਆ ਅੰਦਰ ਗੁੱਸੇ ਮਾ ਤਾਂ ਗੁੱਸੇ ਮਾ ਮੈਂ ਐਵੇਂ ਪੈ ਗਿਆ ਉਹਨੂੰ। ਫਿਰ ਉਲਟਾ ਉਹਨੇ ਮੈਨੂੰ ਦੱਬ ਲਿਆ ਥੱਲੇ, ਦੱਬਿਆ ਵਾ ਥੱਲੇ, ਕੁੱਟਮਾਰ ਕਰੀ, ਕੇਸ ਫੜ ਲਏ ਮੇਰੇ, ਦਮਾਲਾ ਸਾਹਿਬ ਤਾਰਿਆ ਉਹਨਾਂ ਨੇ, ਬੇਇੱਜ਼ਤੀ ਕਰੀ। ਹਾਂਜੀ, ਉਸ ਤੋਂ ਬਾਅਦ ਫਿਰ ਮੈਂ ਬਾਬਾ ਜੀ ਨੂੰ ਫੋਨ ਕਰਿਆ, ਬਾਬਾ ਜੀ ਕਹਿੰਦੇ ਵੀ ਚੱਲ ਵੀ ਤੂੰ ਇੱਥੇ ਥਾਣੇ 'ਚ ਜਾ, ਆਪਣੀ ਦਰਖਾਸਤ ਲਿਖਾ, ਜੋ ਵੀ ਹੁੰਦਾ ਉੱਥੇ ਕਰ, ਵੀ ਸਵੇਰੇ ਅਸੀਂ ਪਹੁੰਚੂਗੇ, ਜ਼ਰੂਰ ਪਹੁੰਚੂਗੇ। ਅਸੀਂ ਗਏ, ਚੱਲ ਵੀ ਕਰਨਾ ਪੈਣਾ ਤਾਂ ਸਰਕਾਰੀ ਚੱਲ ਹੈਗੇ ਜੋ ਹੈਗਾ। ਚੱਲ ਅਸੀਂ ਗਏ ਉੱਥੇ, ਤਾਂ ਕਿ ਉੱਥੇ ਸਾਡੀ ਰਿਪੋਰਟ ਲਿਖੀ ਥਾਣੇਦਾਰ ਨੇ, ਚੱਲ ਲਿਖੀ, ਉਹਦੇ ਬਾਅਦ ਉਹ ਉੱਥੇ ਲਿਖੀ। ਚੱਲ ਇੰਨੇ ਨੂੰ ਫਿਰ ਮੈਂ ਘਰਾਂ ਆਇਆ, ਜਦ ਨੂੰ ਉਹਨੇ 'ਤੇ ਕੁੱਟਮਾਰ ਹੋ ਗਈ ਤੀ, ਜੋ ਵੀ ਉਹਦੇ ਨਾਲ ਹੋਇਆ ਵਧੀਆ ਹੋ ਗਿਆ, ਜੋ ਹੋ ਗਿਆ, ਜੋ ਹੋਣਾ ਤਾਂ ਹੋ ਗਿਆ ਤਾਂ। ਉਸ ਤੋਂ ਬਾਅਦ ਉਹਦੇ ਮੈਂ ਉੱਥੇ ਹੀ ਥਾਣੇ 'ਚ ਤਾਂ ਉਹਦੇ ਘਰ ਦੇ ਜੋ ਵੀ ਘਰ ਵਾਲੀ ਉਹਦੀ, ਉਹ ਵੀ ਆ ਕੇ ਕਹਿਣ ਲੱਗ ਗਏ ਘਰਾਂ ਵੀ ਮੈਂ 4-5 ਕਿੱਲੇ ਵੇਚ ਕੇ ਮੈਂ ਤੁਹਾਡਾ ਮੁੰਡਾ ਮਰਵਾ ਦੂੰਗੀ, ਇਹਦਾ ਵਿਆਹ ਨਹੀਂ ਹੋਣ ਦੂੰਗੀ।
ਅੱਛਾ, ਉਹ ਤੁਹਾਨੂੰ ਮਰਵਾਉਣ ਲਈ ਕਹਿ ਰਹੇ?
ਹਾਂਜੀ, ਘਰਾਂ ਆ ਕੇ ਧਮਕੀਆਂ ਦਿੱਤੀਆਂ ਉਹਨਾਂ ਨੇ, 2-3 ਜਾਣੇ ਤੇ ਗੱਡੀਆਂ ਮਾ ਉਹਨਾਂ ਨੇ ਆ ਕੇ ਧਮਕੀਆਂ ਦਿੱਤੀਆਂ ਵੀ ਅਸੀਂ ਮੁੰਡਾ ਤੁਹਾਡਾ ਮਰਵਾ ਦੂੰਗੇ, ਵਿਆਹ ਨਹੀਂ ਹੋਣ ਦਊਂਗੇ, ਵੀ ਐਂ ਕਰ ਦੂੰਗੇ, ਵੀ 50 ਬੰਦੇ ਇੱਥੇ ਤੇ ਲਿਆਉਂਗੇ, ਉੱਥੇ ਤੇ ਲਿਆਉਂਗੇ, ਬਹੁਤ ਕੁਛ ਅਬਲ ਸਬਲ ਬੋਲਿਆ ਉਹਨਾਂ ਨੇ। ਫਿਰ ਮੈਂ ਕੀ ਉੱਥੇ ਥਾਣੇ ਮਾ ਤਾਂ ਰਿਪੋਰਟ ਦੇਣ ਗਏ ਵੀ ਤੇ ਤਾਂ ਕਿ ਉੱਥੇ ਬਿਆਨ ਲਿਖਾਏ ਆ ਵੀ ਰਿਪੋਰਟ ਦਿੱਤੀ ਆ ਵੀ ਇੱਕਣਾ ਬੋਲਦੇ ਆ।
ਹੂੰ ਬਿਲਕੁਲ।
ਹਾਂਜੀ।
ਅੱਛਾ, ਉਹ ਉਸ ਤੋਂ ਬਾਅਦ ਉਹਨਾਂ ਨੇ ਧਮਕੀ ਵੀ ਦਿੱਤੀ, ਇਹ ਚੀਜ਼ ਹੋਈ। ਹੁਣ ਬਾਬਾ ਜੀ ਹੋਰੀ ਪਹੁੰਚੇ, ਪ੍ਰਸ਼ਾਸਨ ਨੇ ਕਾਰਵਾਈ ਕੀਤੀ, ਉਸ ਚੀਜ਼ ਨਾਲ ਸੰਤੁਸ਼ਟ ਹੋ ਜਾਓਗੇ ਕਿ ਠੀਕ ਹੈ ਜੋ ਕਾਰਵਾਈ ਹੋ ਗਈ ਤੇ ਅੱਗੇ ਜੋ ਅੱਗੇ ਕਾਰਵਾਈ ਹੋਏਗੀ ਉਹ ਦੇਖਾਂਗੇ?
ਨਹੀਂ ਜੀ, ਕਾਰਵਾਈ ਤਾਂ ਜੋ ਹੈਗੀ ਆ ਉਹ ਤਾਂ ਹੋਣੀ ਹੋਣੀ ਆ, ਜੋ ਹੈਗੀ ਆ ਉਹ ਤਾਂ ਹੋਣੀ ਹੋਣੀ ਆ, ਪਰ ਜੋ ਖਾਲਸਾ ਦਲ ਕਹੂੰਗਾ, ਬਾਬਾ ਜੀ ਕਹੂੰਗੇ, ਇਹਨਾਂ ਦੇ ਹੁਕਮਾਂ ਨਾਲ ਅਟੱਲ ਆ ਮੈਂ।
ਠੀਕ ਹੈ, ਠੀਕ ਹੈ।
ਹਾਂਜੀ।
ਤੁਹਾਡਾ ਕੀ ਨਾਮ ਹੈ?
ਪ੍ਰਗਟ ਸਿੰਘ ਹੈ ਜੀ।
ਪ੍ਰਗਟ ਸਿੰਘ।
ਹਾਂਜੀ।
ਤਾਂ ਬਿਲਕੁਲ ਇਹ ਪ੍ਰਗਟ ਸਿੰਘ ਜੀ ਨੇ, ਇਹਨਾਂ ਨਾਲ ਬਦਸਲੂਕੀ ਹੋਈ ਸੀਗੀ ਤੇ ਇਹਨਾਂ ਦੇ ਦਮਾਲੇ ਨੂੰ ਜਿਹੜਾ ਉਤਾਰਿਆ ਗਿਆ ਸੀਗਾ। ਬਾਬਾ ਜੀ ਹੋਰੀ ਪਹੁੰਚੇ, ਹੁਣ ਕਾਰਵਾਈ ਕੀਤੀ ਹੈ, ਪ੍ਰਸ਼ਾਸਨ ਵੀ ਇਸ ਸਾਈਡ ਪਹੁੰਚਿਆ ਹੋਇਆ। ਅਸੀਂ ਪ੍ਰਸ਼ਾਸਨ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਮੌਕੇ ਤੇ ਡੀਐਸਪੀ ਸਾਹਿਬ ਨੇ, ਰਾਜਕੁਮਾਰ ਜੀ। ਸਰ ਪਲੀਜ਼ 2 ਮਿੰਟ, ਕੀ ਕਾਰਵਾਈ ਕੀਤੀ ਹੈ ਇਸ ਦੇ ਵਿੱਚ?
ਕੋਈ ਨਹੀਂ, ਬਸ ਕਾਰਵਾਈ ਕਰ ਦਿੱਤੀ ਗਈ ਹੈ ਜੀ, FIR lodge ਕਰ ਦਿੱਤੀ ਗਈ ਹੈ।
ਕੀ ਕਾਰਵਾਈ ਕੀ ਧਾਰਾ ਲਾਈਆਂ ਨੇ
ਇਹ ਅਸੀਂ ਦੱਸ ਦਿੰਦੇ ਤੁਹਾਨੂੰ ਬਾਅਦ ਚ।
ਜੀ?
FIR lodge ਕਰ ਦਿੱਤੀ ਗਈ ਹੈ, ਠੀਕ।
ਓਕੇ ਸਰ, ਜਿਹੜਾ ਕੀਤਾ ਗਿਆ, ਕਹਿੰਦੇ ਵੀ ਕੁੱਟਮਾਰ ਕੀਤੀ ਹੈ, ਗੁਰੂ ਗੋਬਿੰਦ ਸਿੰਘ ਜੀ ਨੂੰ ਮਾੜਾ ਬੋਲਿਆ।
ਮੈਂ ਜ਼ਿਆਦਾ ਇਹਦੇ ਬਾਰੇ ਨਾ, ਮੈਂ ਇਹਦੇ ਲਈ ਜ਼ਿਆਦਾ ਵਿਸਥਾਰ ਨਾਲ ਨਹੀਂ ਕਹਿੰਦਾ, ਬਾਬਾ ਜੀ ਨੇ ਸਾਰਾ ਬਿਆਨ ਕਰ ਦਿੱਤਾ, ਠੀਕ ਹੈ। ਅਸੀਂ FIR lodge ਕਰ ਦਿੱਤੀ ਹੈ ਜੀ, ਠੀਕ।
ਜੀ। ਹੁਣ ਉਹ ਪੀਜੀਆਈ ਦਾਖਲ ਨੇ। ਕੀ ਐਸਐਚਓ ਸਾਹਿਬ ਤੁਸੀਂ ਕੁਝ ਦੱਸਣਾ ਚਾਹੋਗੇ?
ਨਹੀਂ ਬਾਈ ਜੀ, ਬਸ ਓਕੇ, thank you, okay, ਇੰਨਾ ਹੀ ਬਹੁਤ।
ਧਾਰਾਵਾਂ ਸਰ ਨੂੰ ਨਹੀਂ ਪਤਾ ਸੀ ਕਿ ਹਾਂਜੀ, ਪਰ ਆਉਣ ਵਾਲੇ ਦਿਨਾਂ ਵਿੱਚ ਕੀ ਕਾਰਵਾਈ ਹੁੰਦਾ ਇਹ ਵੀ ਦੇਖਣਾ ਹੋਏਗਾ, ਕਿਉਂਕਿ ਜਿਵੇਂ ਬਾਬਾ ਜੀ ਨੇ ਦੱਸਿਆ ਕਿ 295 ਲੱਗੀ ਹੈ, ਇਹ ਚੀਜ਼ਾਂ ਨੇ। ਡੀਐਸਪੀ ਰਾਜਕੁਮਾਰ ਸੀਗੇ, ਐਸਐਚਓ ਮੌਕੇ ਤੇ ਮੌਜੂਦ ਨੇ। ਰਾਤ ਪੁਲਿਸ ਪਹੁੰਚਦੀ ਹੈ, FIR launch ਹੁੰਦੀ ਹੈ।
ਕੀ ਕਾਰਵਾਈ ਹੁੰਦੀ ਹੈ ਉਹਨਾਂ ਦਿਨਾਂ ਦੇ ਵਿੱਚ, ਕੀ ਉਸ ਦੇ ਵਿੱਚ ਹੋਰ ਬਰੀਕੀ ਦੇ ਨਾਲ ਦੇਖਿਆ ਜਾ ਰਿਹਾ ਕਿ ਵਾਕਈ ਉਹ ਦਿਮਾਗੀ ਤੌਰ ਤੇ ਜਾਂ ਕੀ ਸੀਗਾ। ਤੇ ਪਿੰਡ ਦੇ ਜਿਹੜੇ ਲੋਕ ਨੇ ਉਹ ਵੀ ਇੱਥੇ ਇਕੱਠੇ ਹੋਏ ਨੇ, ਅਸੀਂ ਉਹਨਾਂ ਤੋਂ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਪਿੰਡ ਵਾਲੇ, ਜਿਵੇਂ ਸਰਪੰਚ ਦੀ ਗੱਲ ਕੀਤੀ ਜਾ ਰਹੀ ਹੈ। ਇਹ ਗੁਰਦੁਆਰਾ ਸਾਹਿਬ ਦੇ ਕਮੇਟੀ ਦੇ, ਬਈ ਸਤਿ ਸ਼੍ਰੀ ਅਕਾਲ, ਠੀਕ ਹੋ?
ਕਮੇਟੀ ਦੇ ਪ੍ਰਧਾਨ ਉਹ
ਕਿਹੜੇ ਕੌਣ ਨੇ ਕਮੇਟੀ ਦੇ ਪ੍ਰਧਾਨ?
ਉਹ ਕਾਕਾ ਇੱਧਰ ਆ ਮੁੰਡਾ ਲਾਲ ਪੱਗ ਬੰਨੀ ਇਹਦੀ।
ਅੱਛਾ, ਬੁਲਾਇਓ ਜੀ ਇਹਨਾਂ ਨੂੰ।
ਕਾਕੇ।
ਅੱਛਾ ਬਈ, ਤੁਸੀਂ ਪ੍ਰਧਾਨ ਹੋ ਗੁਰਦੁਆਰਾ ਸਾਹਿਬ?
ਹਾਂ ਜੀ।
ਉਹ ਤੁਹਾਡੇ ਕੋਲ ਹੀ ਇੱਥੇ ਕੀਰਤਨ ਕਰਦੇ ਨੇ ਗੁਰਦੁਆਰਾ ਸਾਹਿਬ?
ਨਹੀਂ, ਮੈਂ ਉਸ ਟਾਈਮ ਹੈ ਨਹੀਂ ਸੀ।
ਨਹੀਂ, ਕੀਰਤਨ ਤਾਂ ਇੱਥੇ ਹੀ ਕਰਦੇ ਨੇ।
ਨਹੀਂ, ਉਹ ਆਪਣੇ ਗੁਰਦੁਆਰਾ ਸਾਹਿਬ 'ਚ ਕਰਦੇ ਨੇ।
ਅੱਛਾ, ਕੀ ਗੱਲ ਕੀ ਹੋਈ ਸੀ? ਉਹ ਵੈਸੇ ਬੰਦਾ ਐਵੇਂ ਦਾ ਹੈ ਕਿ ਵੈਸੇ ਇਹਨਾਂ ਦੀ ਆਪਸੀ ਕੋਈ ਮਤਭੇਦ?
ਨਹੀਂ, ਆਪਸੀ ਇਹਨਾਂ ਦੀ ਕੋਈ ਨਹੀਂ ਹੈਗੀ।
ਵੈਸੇ ਹੀ ਫਿਰ ਉਸ ਦਿਨ ਜ਼ਿਆਦਾ ਬੋਲ ਗਿਆ?
ਨਹੀਂ, ਵੈਸੇ ਹੈ ਉਹ 3-4 ਸਾਲ ਹੋ ਗਏ ਅਪਸੈਟ ਹੀ ਹੈ।
ਅਪਸੈਟ ਹੈ, ਅੱਛਾ।
ਕੱਲ੍ਹ ਕੋਈ ਜ਼ਿਆਦਾ ਬੋਲ ਗਏ।
ਤੁਹਾਨੂੰ ਲੱਗਦਾ ਨਹੀਂ ਜਿਵੇਂ ਹੁਣ ਮਤਾ ਪਾਇਆ ਗਿਆ, ਮਤੇ ਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ ਗਈਆਂ ਨੇ, ਫਿਰ ਉਵੇਂ ਉਸੇ ਤਰ੍ਹਾਂ ਪਿੰਡ ਦੇ ਵਿੱਚ ਰਹਿਣਾ ਪੈਣਾ?
ਉੱਦਾਂ ਹੀ ਰਹਿਣਾ ਪੈਣਾ ਤਾਂ।
ਠੀਕ ਹੈ, ਬਿਲਕੁਲ। ਇਹ ਤਸਵੀਰ ਹੈ ਗੁਰਦੁਆਰਾ ਸਾਹਿਬ ਦੀ ਜਿੱਥੇ ਇਕੱਠ ਹੋਇਆ ਤੇ ਮਤਾ ਪਾਸ ਕੀਤਾ ਗਿਆ, ਜਿਸ ਦੇ ਵਿੱਚ ਇਹ ਲਿਖਿਆ ਗਿਆ ਕਿ ਉਦੋਂ ਤੱਕ ਮੁਆਫੀ ਨਹੀਂ ਹੈਗੀ ਜਦੋਂ ਤੱਕ ਇਹ ਸਾਰੇ ਪਿੰਡ ਦੇ ਵਿੱਚ ਆ ਕੇ ਮਾਫੀ ਨਹੀਂ ਮੰਗਦਾ, ਗੁਰੂ ਸਾਹਿਬ ਦੇ ਆ ਕੇ ਅੱਗੇ ਮਾਫੀ ਨਹੀਂ ਮੰਗਦਾ।
ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ, ਜੋ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਵਰਿੰਦਰ ਸਿੰਘ ਸਨ ਆਫ ਭਜਨ ਸਿੰਘ, ਉਹਨਾਂ ਦੇ ਵੱਲੋਂ ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਨੂੰ ਮੰਦੀ ਸ਼ਬਦਾਵਲੀ ਵਰਤੀ ਗਈ ਹੈ, ਗਾਲਾਂ ਕੱਢੀਆਂ ਗਈਆਂ ਹਨ। ਸੋ ਉਹਨਾਂ ਦੇ ਪਰਿਵਾਰ ਨੂੰ ਭਾਈ ਸਮੂਹ ਪੰਚਾਇਤ ਵੱਲੋਂ, ਸਮੂਹ ਨਗਰ ਨਿਵਾਸੀ ਸੰਗਤਾਂ ਵੱਲੋਂ ਬਾਈਕਾਟ ਕੀਤਾ ਜਾਂਦਾ ਹੈ। ਜਿੰਨਾ ਚਿਰ ਉਹ ਸਾਰਾ ਪਰਿਵਾਰ ਗੁਰੂ ਘਰ ਵਿਖੇ ਪਹੁੰਚ ਕੇ ਮੁਆਫੀ ਨਹੀਂ ਮੰਗਦੇ, ਸੋ ਸਾਰੇ ਹੀ ਨਗਰ ਵੱਲੋਂ ਭਾਈ ਉਹਨਾਂ ਦਾ ਬਾਈਕਾਟ ਕੀਤਾ ਜਾ ਰਿਹਾ ਹੈ ਅਤੇ ਕੋਈ ਵੀ ਖੁਸ਼ੀ ਗਮੀ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਉਹਨਾਂ ਦੇ ਘਰ ਵਿਖੇ ਨਹੀਂ ਲਿਜਾਏ ਜਾਣਗੇ। ਸੋ ਆਪ ਜੀ ਨੂੰ ਪਤਾ ਹੀ ਹੈ ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੀ ਤੇ ਆਪਾਂ ਦੇਣ ਵੀ ਨਹੀਂ ਦੇ ਸਕਦੇ, ਜੋ ਕਿ ਇਹਨਾਂ ਨੇ ਉਹਨਾਂ ਨੂੰ ਇੰਨੇ ਮੰਦੇ ਸ਼ਬਦਾਵਲੀ ਵਰਤੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਉਹਨਾਂ ਦਾ ਭਾਈ ਬਾਈਕਾਟ ਕੀਤਾ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਉਹ ਮਾਫੀ ਮੰਗਦਾ ਜਾਂ ਨਹੀਂ, ਕਿਉਂਕਿ ਹੁਣ ਉਹ ਕਹਿੰਦੇ ਕਿਸੇ ਹਸਪੀਟਲ ਦੇ ਵਿੱਚ ਦਾਖਲ ਨੇ, ਕਿਉਂਕਿ ਰਾਤ ਕਹਿੰਦੇ ਕਈ ਸਿੰਘਾਂ ਨੇ ਉੱਥੇ ਆ ਕੇ ਉਹਦੀ ਸੇਵਾ ਕੀਤੀ, ਸੇਵਾ ਤੋਂ ਬਾਅਦ ਫਿਰ ਪੁਲਿਸ ਪ੍ਰਸ਼ਾਸਨ ਨੇ ਉਹਨੂੰ ਉੱਧਰ ਐਡਮਿਟ ਕਰਵਾ ਦਿੱਤਾ ਗਿਆ। ਧਾਰਾਵਾਂ ਵੱਖਰੀਆਂ ਵੱਖਰੀਆਂ ਲੱਗੀਆਂ ਨੇ, ਹੁਣ ਮਾਫੀ ਮੰਗਦਾ ਹੈ ਜਾਂ ਨਹੀਂ ਇਹ ਵੀ ਦੇਖਣਾ ਹੈਗਾ। ਪਰ ਇਹ ਵੀ ਕਿਹਾ ਗਿਆ ਕਿ ਅਸੀਂ ਜਿਹੜੇ ਮੁੰਡਾ ਸੀਗਾ ਦਮਾਲਾ ਬੰਨਿਆ ਪ੍ਰਗਟ ਸਿੰਘ, ਅਸੀਂ ਉਸ ਨੂੰ ਮਰਵਾ ਦੇਵਾਂਗੇ, 4-5 ਕਿੱਲੇ ਵੇਚ ਦੇਵਾਂਗੇ, ਅਜਿਹਾ ਵੀ ਗਿਆ ਥ੍ਰੈਟ ਦਿੱਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਾਰਵਾਈ ਹੁੰਦੀ ਹੈ ਇਹ ਵੀ ਦੇਖਣਾ ਹੈਗਾ। ਕੈਮਰੇ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।